ਪੈਸੇ ਤੁਸੀਂ ਲਾਉਂਗੇ ਵੀ ਤੁਹਾਡਾ ਵਿਆਹ ਹੋਊਗਾ ਤੇ ਤੁਸੀਂ ਬਾਹਰ ਦੋਨੇ ਜਣੇ ਸੈਟਲ ਹੋ ਜਾਓਗੇ।
ਫਿਰ ਤਾਂ ਜਗਰੂਪ ਬਾਈ ਇਹ ਲਾਲਚ ਵਾਲੀ ਗੱਲ ਹੋ ਗਈ ਨਾ।
ਉਹਨਾਂ ਨੇ ਸ਼ਰਤੀ ਵਿਆਹ ਦੀ ਇਹ ਰੱਖੀ ਸੀ ਵੀ ਕੁੜੀ ਨੇ ਬਾਹਰ ਜਾ ਕੇ ਤੇਰੇ ਨਾਲ ਰਹੂਗੀ ਤੇ ਨਾ ਕੀ ਹੋਵੇ।
ਵੀਜ਼ਾ ਕੁੜੀ ਦਾ ਪਹਿਲਾਂ ਆ ਜਾਂਦਾ ਕਿ ਇੱਥੇ ਆ ਕੇ ਆਉਂਦਾ ਗਾ ਜਦੋਂ ਤੁਹਾਡੇ ਘਰ ਆਉਂਦੇ ਆ?
ਸਰ ਮੇਰੀ ਰੋਕ ਤੋਂ ਬਾਅਦ ਅਸੀਂ ਉਹਨਾਂ ਨੂੰ ਪੈਸੇ ਦਿੱਤੇ ਸੀ।
ਮਾਤਾ ਤਾਂ ਇਹ ਵੀ ਕਹਿ ਰਹੇ ਨੇ, ਕਹਿੰਦੇ ਮੈਥੋਂ ਸਿਰਫ ਪੈਸੇ ਹੀ ਮੰਗੇ ਨੇ।
ਹਾਂਜੀ, ਪੈਸੇ ਹੀ ਮੰਗੇ।
ਤੁਹਾਨੂੰ ਪਹਿਲਾਂ ਵੀ ਪਤਾ ਕਿ ਪਿਛਲੇ ਸਮੇਂ 'ਚ ਕਿੰਨੀਆਂ ਘਟਨਾਵਾਂ ਪੰਜਾਬ 'ਚ ਵਾਪਰ ਗਈਆਂ ਨੇ। ਜਿਹੜੀ ਤੁਹਾਡੇ ਵਾਈਫ ਸੀ ਉਹ ਤੁਹਾਡੇ ਹੀ ਰਿਸ਼ਤੇਦਾਰੀ 'ਚ ਰਹਿੰਦੇ ਸੀ ਉਧਰ ਬਾਹਰ, ਤੁਹਾਡੀ ਭੂਆ ਦੀ ਕੁੜੀ ਕੋਲ?
ਹਾਂਜੀ, ਪਹਿਲਾਂ ਮੇਰੀ ਰਿਸ਼ਤੇਦਾਰੀ 'ਚ ਰਹਿੰਦੇ। ਜੀ ਜੀ ਜੀ।
ਉਹਨਾਂ ਨੇ ਨਹੀਂ ਕਦੇ ਦੱਸਿਆ ਵੀ ਇੱਥੇ ਕੁਝ ਇਸ ਤਰ੍ਹਾਂ ਦਾ ਹੋ ਰਿਹਾ ਜਾਂ ਕੋਈ ਗੱਲਬਾਤ ਤੁਹਾਡੇ?
ਜਿੰਨਾ ਚਿਰ ਇਹ ਇਕੱਲੀ ਸੀ ਉਦੋਂ ਤਾਂ ਨਹੀਂ ਕੁਝ ਦੱਸਿਆ। ਸਰ ਇਹਨੇ ਕਾਲਜ ਚੇਂਜ ਕੀਤਾ, ਸਾਨੂੰ ਨਹੀਂ ਦੱਸਿਆ।
ਤੁਸੀਂ ਸ਼ੱਕ ਕਰਦੇ ਸੀ?
ਇਹਨੇ ਕਾਲਜ ਸਟੱਡੀ ਕੀਤੀ ਹੈ ਅਲੈਗਜ਼ੈਂਡਰਾ ਕਾਲਜ, ਮੇਰੇ ਕੋਲ ਪ੍ਰੂਫ ਪਏ ਨੇ ਜੀ, ਇਹਦੇ ਉੱਥੇ ਸਟੱਡੀ ਪੂਰੀ ਕੀਤੀ।
ਨਹੀਂ ਹੋ ਸਕਦਾ ਉੱਥੇ ਜਾ ਕੇ ਕਿਸੇ ਕਾਲਜ ਦੀ ਕੋਈ ਸਮੱਸਿਆ ਹੋਵੇ, ਉਸਨੇ ਚੇਂਜ ਕਰ ਲਿਆ ਹੋਵੇ। ਕਿੰਨੀ ਜ਼ਮੀਨ ਸੀ ਜਗਰੂਪ ਜੀ ਤੁਹਾਡੇ ਕੋਲ?
ਮੇਰੇ ਕੋਲ 2.5 ਕਿੱਲੇ ਸੀਗੇ ਜੀ, 2 ਸਵਾ ਦੋ ਕਿੱਲੇ ਦੇ ਲਈ ਵੇਚਤੇ ਸੀ।
2015 ਜਦੋਂ ਫਾਈਲ ਲੱਗਦੀ ਆ ਉਸ ਵੇਲੇ ਵੇਚੀ, ਫਿਰ 17 ਚ ਕਿਉਂ ਵੇਚੀ?
ਉਹ ਹਾਂ, 17 'ਚ ਇਹਦੀ ਫੀਸ ਭਰਨੀ ਸੀਗੀ ਜੀ, ਉਦੋਂ ਵਿੱਚ ਹੀ ਸਾਡੇ ਕੋਲ ਪੈਸੇ ਕਿਹੜਾ ਹੈ
ਪੈਸਾ ਲਾਇਆ ਤੁਸੀਂ ਵੀ, ਤੁਹਾਡਾ ਵੀ ਇੱਕ ਸੀਗਾ ਕਿ ਅਸੀਂ ਬਾਹਰ ਪਹੁੰਚਣਾਗਾ, ਪੈਸਾ ਤੁਸੀਂ ਤਾਂਹੀਓ ਲਾਇਆ ਨਾ।
ਆਪਦੀ ਵਾਈਫ ਬਣਾ ਕੇ ਲਾਇਆ। ਜੇ ਤਾਂ ਜਾਂ ਸਾਡਾ ਕੋਈ ਕੰਟਰੈਕਟ ਹੁੰਦੀ ਫਿਰ ਤਾਂ ਗੱਲ ਸੀਗੀ ਜੀ। ਤੁਸੀਂ ਮਾਂ ਬਾਰੇ ਪੁੱਛੋ ਵੀ ਉਹ ਵੀ ਮੇਰੇ ਨਾਲ ਧੋਖਾ ਕਰਕੇ ਗਈ ਹੈ, ਮੇਰੇ ਤੋਂ ਪੈਸੇ ਸੋ ਕਰਵਾ ਕੇ ਗਈ ਹੈ ਜੀ। ਸਰ ਉਹਨਾਂ ਨੇ ਕੈਨਮ ਵਾਲਿਆਂ ਦੇ ਫਾਈਲ ਲਾਈ ਸੀ, ਮੈਂ ਉਹਦਾ 1 ਲੱਖ ਰੁਪਈਏ ਦੇ ਕਰੀਬ ਮੇਰੇ ਪੈਸੇ ਲੱਗੇ ਨੇ, ਉਹਨਾਂ ਦੀ ਫਾਈਲ ਖਰਚਾ, ਉਹਨਾਂ ਦਾ ਜੋ ਸੋਧ ਵਿਆਜ, ਉਹ ਸਾਰਾ ਮੈਂ ਦਿੱਤਾ। ਮੇਰੇ ਕੋਲ ਉਹਨਾਂ ਦੇ ਸਟੈਂਪ ਵੀ ਪਈ ਆ, ਉਹ ਕਿੰਨੀ ਤਰੀਕ ਨੂੰ ਸਟੈਂਪ ਲੱਗਿਆ ਉਹਨਾਂ ਦਾ ਵੀਜ਼ਾ ਤੇ ਕਿਹੜੇ ਵੀਜ਼ੇ ਤੇ ਗਏ ਨੇ।
ਕਹਿੰਦੇ ਕਿ ਜਗਰੂਪ ਇਹ ਗੱਲ ਕਹਿੰਦਾ ਕਿ ਮੇਰੇ ਤੇ ਇੱਕ ਵਾਰੀ ਪਹੁੰਚਦਾ ਕਰਾ ਦਿਓ, ਉੱਥੇ ਆ ਕੇ ਮੈਂ ਤਲਾਕ ਦੇ ਦੂੰਗਾ।
ਸਰ ਅਬ ਮੈਂ ਪੈਸੇ ਲਾਈਏ, ਮੈਂ ਤਾਂ ਕਹਿੰਦਾ ਮੇਰੇ ਘਰੇ ਆਵੇ ਜੀ ਉਹਨੂੰ, ਮੈਨੂੰ ਇੱਕ ਵਾਰੀ ਵੀ ਨਹੀਂ ਫੋਨ ਕਰਕੇ ਵੀ ਮੈਂ ਇੰਡੀਆ ਆ ਰਹੀ ਹਾਂ।
ਤੁਹਾਨੂੰ ਉੱਥੋਂ ਬੈਠੇ ਕਦੇ ਇਹ ਕਿਹਾ ਕਿ ਡਿਵੋਰਸ ਲੈਣਾ, ਤਲਾਕ ਲੈਣਾ ਮੈਂ?
ਉੱਥੇ ਬੈਠੇ ਬਹੁਤ ਵਾਰੀ ਕਿਹਾ ਜੀ, ਜਦੋਂ ਫੋਨ ਕਾਲਾਂ ਚੱਕਣੋਂ ਬੰਦ ਕਰ ਗਏ ਤਾਂ ਉਦੋਂ ਮੈਂ SSP ਸਾਹਿਬ ਦੇ ਪੇਸ਼ ਹੋਇਆ ਵੀ ਸਰ ਮੇਰੀ ਸੁਣੋ, ਮੇਰੇ ਨਾਲ ਕੋਈ ਧੱਕਾ ਹੋ ਗਿਆ।
ਜੀ ਨਹੀਂ, ਉਹ ਤਾਂ ਕਹਿੰਦੇ ਨੇ ਕੁੱਟਦੇ ਮਾਰਦੇ ਵੀ ਸੀਗੇ, ਸ਼ੱਕ ਕਰਦੇ ਸੀਗੇ,
ਨਹੀਂ ਨਹੀਂ ਨਹੀਂ, ਉਹ ਕਦੇ ਕਦੇ ਕਦਾਈ ਚੱਕ ਲੈਂਦੀ ਸੀ, ਕਦੇ ਕਦਾਈ ਨਹੀਂ ਚੱਕਦੀ ਸੀ।
ਫੋਨ ਚੱਕਣਾ ਬੰਦ ਕਰਤਾ। ਕੀ ਕਹਿੰਦੇ ਸੀ ਉਦੋਂ?
ਬਿਜੀ ਆ ਮੈਂ, ਅੱਜ ਸਟੱਡੀ ਆ ਜਾਂ ਮੇਰਾ ਵੀਕਐਂਡ ਪੂਰਾ ਕੰਮ ਦਾ ਜੀ। 10 ਮੈਸੇਜ ਕਰਕੇ 10 ਦਿਨਾਂ ਬਾਅਦ ਮੈਨੂੰ ਮੈਸੇਜ ਕਰੀ ਆ ਵੀ ਕਿੱਥੇ ਗਈ ਸੀ। ਮੈਂ ਉਹਨੂੰ ਪੁੱਛਿਆ ਵੀ ਤੂੰ ਇੰਨੇ ਦਿਨ ਕਿੱਥੇ ਸੀ ਵੀ ਤੁਸੀਂ ਮੇਰੇ ਨਾਲ ਗੱਲ ਨਹੀਂ ਕਰੀ। ਮੈਨੂੰ ਕੁਐਸਚਨ ਮਾਰਕ ਲਿਖ ਕੇ ਲੱਗਦੀ ਆ ਵੀ ਤੂੰ ਹਾਂ ਦੱਸ ਕਿੱਥੇ ਗਈ ਸੀ। ਮੈਂ ਕਿਉਂ ਦੱਸ, ਮੈਂ ਤਾਂ ਆਪ ਤੁਹਾਨੂੰ ਪੁੱਛ ਰਿਹਾ ਵੀ ਮੇਰੇ ਨਾਲ ਗੱਲ ਨਹੀਂ ਕਰਨੀ।
ਮਤਲਬ ਤੁਹਾਡੇ ਵੱਲੋਂ ਮੈਸੇਜ ਕੀਤੇ ਜਾ ਰਹੇ, ਉਧਰੋਂ ਕੋਈ ਰਿਪਲਾਈ ਨਹੀਂ ਆ ਰਿਹਾ।
ਕੋਈ ਰਿਪਲਾਈ ਨਹੀਂ ਆ ਰਿਹਾ ਸੀ।
SMTV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਮੇਹਰਨਾ ਕਲਾਂ। ਮੇਹਰਨਾ ਕਲਾਂ ਨੂੰ ਲੋਕ ਸਰਚ ਕਰ ਰਹੇ ਨੇ। ਕਿਉਂ ਸਰਚ ਕਰ ਰਹੇ ਨੇ? ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ ਕਿ ਧਨੌਲੇ ਦੇ ਨੇੜੇ ਇੱਕ ਘਟਨਾ ਜਦੋਂ ਵਾਪਰਦੀ ਹੈ, ਬੇਅੰਤ ਕੌਰ ਤੇ ਇੱਕ ਲਵਪ੍ਰੀਤ ਮੁੰਡਾ ਜੋ ਸੁਸਾਈਡ ਕਰ ਜਾਂਦਾ ਹੈ। ਪੈਸੇ ਦਾ ਚੱਕਰ, ਵਿਆਹ ਦਾ ਚੱਕਰ, IELTS ਵਾਲਾ ਚੱਕਰ ਕਿ IELTS ਕੀਤੀ ਹੋਵੇ ਕੁੜੀ ਦੀ ਤੇ ਮੁੰਡੇ ਵਾਲੇ ਸੋਚਦੇ ਆ ਕਿ ਅਸੀਂ ਪੈਸੇ ਲਾਵਾਂਗੇ ਫਿਰ ਸਾਡਾ ਮੁੰਡਾ ਬਾਹਰ ਚਲੇ ਜਾਏਗਾ। ਲਾਲਚ ਹੈ ਜਾਂ ਕੀ ਹੈ ਇਸ ਬਾਰੇ? ਇਹ ਘਟਨਾ ਹੁਣ ਮੇਹਰਨਾ ਕਲਾਂ ਦੇ ਵਿੱਚ ਵਾਪਰੀ ਹੈ। ਪਿਛਲੇ ਦਿਨਾਂ 'ਚ ਦਿੱਲੀ ਏਅਰਪੋਰਟ ਤੋਂ ਕੁੜੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਸ ਕੁੜੀ ਦਾ ਜਿਹੜਾ ਹਸਬੈਂਡ ਹੈ, ਪਤੀ ਹੈ, ਸਾਡੇ ਨਾਲ ਹੈ ਜਗਰੂਪ ਸਿੰਘ। ਜਗਰੂਪ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਕੀ ਗੱਲ ਵਾਪਰਦੀ ਹੈ, ਕਦੋਂ ਵਿਆਹ ਹੁੰਦਾ ਤੁਹਾਡਾ?
ਸਰ, ਮੇਰਾ ਵਿਆਹ 4/11/2015 ਵਿੱਚ ਹੋਇਆ ਸੀਗਾ ਜੀ, ਅਤੇ ਮੇਰੇ ਕੋਲ ਉਹ ਸਵਾ ਕੁ ਮਹੀਨਾ ਉਰੇ ਰਹੇ ਨੇ। ਉਸ ਤੋਂ ਬਾਅਦ 12/12/2015 ਦੇ ਵਿੱਚ ਉਹ ਕੈਨੇਡਾ ਚਲੇ ਗਏ।
ਨਹੀਂ, ਤੁਹਾਡੇ ਕੋਲ ਰਹੇ ਮਹੀਨਾ?
ਹਾਂਜੀ, ਮੇਰੇ ਕੋਲ ਰਹੇ ਨੇ, ਇੱਥੇ ਆਪਦੇ ਪਰਿਵਾਰ ਕੋਲ ਵੀ ਗਏ ਨੇ ਅਤੇ ਮੇਰੇ ਕੋਲ ਵੀ।
ਵਿਆਹ ਕਿਹਨੇ ਕਰਵਾਇਆ ਸੀ? ਅਕਸਰ ਜਿਵੇਂ ਆਪਣੇ ਸਰੀਕੇ ਕਬੀਲੇ ਦੇ ਵਿੱਚੋਂ ਕੋਈ ਬੰਦਾ ਵਿੱਚ ਪੈ ਜਾਂਦਾ, ਕਹਿੰਦੇ ਇਹ ਵਿਚੋਲਾ ਹੈਗਾ, ਕਿਸੇ ਨੇ ਦਸ ਦਸ ਪਾਈ ਹੋਣੀ ਹੈ ਤੁਹਾਨੂੰ?
ਸਰ, ਦੱਸ ਪਾਈ ਸੀਗੀ ਜੀ ਮੇਰੇ ਮਾਸੀ ਨੇ ਉਹਨਾਂ ਨੂੰ, ਇਹਦੀ ਮਾਸੀ ਉਹਨਾਂ ਨੇ ਦੱਸ ਪਾਈ ਸੀਗੀ।
ਤੁਹਾਡੇ ਸਕੇ ਮਾਸੀ ਸੀ?
ਹਾਂਜੀ, ਇਹਨਾਂ ਦੀ ਮਾਸੀ ਸੀਗੀ ਘਲੋਟੀ ਮੇਰੀ ਵਾਈਫ ਦੀ, ਉਹਨਾਂ ਦੇ ਘਰੇ ਬਹਿ ਕੇ ਸਾਰੀ ਗੱਲ ਹੋਈ ਸੀਗੀ ਜੀ।
ਹੂੰ ਹੂੰ
ਅਤੇ ਉੱਥੇ ਇਹ ਗੱਲ ਹੋਈ ਸੀਗੀ ਵੀ ਚਲੋ ਕੁੜੀ ਗਰੀਬ ਘਰੋਂ ਆ, ਕੁੜੀ ਦਾ ਫਾਦਰ ਨਹੀਂ ਹੈ, ਵੀ ਉਸਦੀ ਮਦਰ ਵੀ ਇੱਕ ਫੈਕਟਰੀ 'ਚ ਜੋਬ ਕਰਦੀ ਹੈ ਸਿਕਿਉਰਿਟੀ ਗਾਰਡ ਦੀ, ਵੀ ਚਲੋ ਨਾਲੇ ਉਹਨਾਂ ਦੀ ਵੀ ਲਾਈਫ ਸੈੱਟ ਹੋ ਜੂਗੀ, ਵੀ ਨਾਲੇ ਤੁਹਾਡੀ ਲਾਈਫ ਸੈੱਟ ਹੋ ਜੂਗੀ, ਵੀ ਤੁਸੀਂ ਇਹਦੇ 'ਤੇ ਖਰਚਾ ਕਰ ਦਿਓ।
ਹੂੰ ਹੂੰ ਮਤਲਬ ਪੈਸਿਆਂ ਦੀ ਗੱਲ ਹੋਈ ਸੀ ਵੀ ਪੈਸੇ ਤੁਸੀਂ ਲਾਓਗੇ,
ਅਤੇ ਅਸੀਂ ਹਾਂਜੀ ਉੱਥੇ ਪੈਸੇ ਤੁਸੀਂ ਲਾਓਗੇ ਵੀ ਤੁਹਾਡਾ ਵਿਆਹ ਹੋਊਗਾ ਅਤੇ ਤੁਸੀਂ ਬਾਹਰ ਦੋਨੇ ਜਣੇ ਸੈਟਲ ਹੋ ਜਾਓਗੇ।
ਫਿਰ ਤਾਂ ਜਗਰੂਪ ਬਾਈ ਇਹ ਲਾਲਚ ਵਾਲੀ ਗੱਲ ਹੋ ਗਈ ਨਾ, ਤੁਹਾਡਾ ਵੀ ਲਾਲਚ ਆ ਵੀ ਅਸੀਂ ਬਾਹਰ ਪਹੁੰਚਾਂਗੇ।
No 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 sir, ਅਸੀਂ ਤਾਂ ਕਹਿੰਦੇ ਸੀ ਉਰੀ ਕਰ ਦਿਓ।
ਹਾਂ।
ਉਹਨਾਂ ਨੇ ਸ਼ਰਤ ਹੀ ਵਿਆਹ ਦੀ ਇਹ ਰੱਖੀ ਸੀ ਵੀ ਕੁੜੀ ਨੇ ਬਾਹਰ ਜਾ ਕੇ ਤੇਰੇ ਨਾਲ ਰਹੂਗੀ ਤੇ ਨਾ ਕੀ ਉਰੇ।
ਹੂੰ
ਵੀ ਕੁੜੀ ਦਾ ਇਹ ਆ ਵੀ ਕੁੜੀ ਬਾਹਰ ਜਾ ਕੇ ਰਹਿਣਾ ਚਾਹੁੰਦੀ ਆ ਵੀ ਕੈਨੇਡਾ।
ਵੀ ਇੱਥੇ ਤੁਹਾਡੇ ਕੋਲ ਨਹੀਂ ਰਹੇਗੀ?
ਨਹੀਂ, ਇੱਥੇ ਨਹੀਂ ਰਹੇਗੀ।
ਇੱਥੇ ਰਹੀ ਵੀ ਨਹੀਂ ਫਿਰ?
ਇੱਥੇ ਸਵਾ ਕੁ ਮਹੀਨਾ ਰਹੀ ਹੈ ਜੀ ਵਿਆਹ ਤੋਂ।
ਘਰ ਤੁਹਾਡੇ ਰਹੀ ਘਰ?
ਹਾਂਜੀ, ਰਹੀ ਹੈ।
ਨਾਲੇ ਫਿਰ ਤੁਸੀਂ ਕਹਿੰਦੇ ਗੱਲ ਤਾਂ ਇਹ ਤੈਅ ਹੋਈ ਸੀਗੀ ਵੀ ਉੱਥੇ ਜਾ ਕੇ ਰਹੂਗੀ।
ਨਹੀਂ ਨਹੀਂ ਸਰ, ਉਹਨਾਂ ਨੇ ਉਹਦੀ IELTS ਕਰੀ ਹੋਈ ਸੀ।
ਹੂੰ
ਸਾਡੇ ਰਿਸ਼ਤੇ ਦੀ ਗੱਲ ਇੱਦਾਂ ਹੋਈ ਸੀਗੀ ਵੀ ਉਹ ਉਹਦੀ ਕੁੜੀ ਦੀ IELTS ਕਰੀ ਹੋਈ ਆ, ਉਹ ਗਰੀਬ ਪਰਿਵਾਰ ਆ, ਉਹ ਵੀ ਆਪਦੇ ਪਿੱਛੇ ਮਾਂ ਨੂੰ ਵਧੀਆ ਕਰਨਾ ਚਾਹੁੰਦੀ ਆ, ਆਪਦੇ ਪਰਿਵਾਰ ਨੂੰ ਸੈੱਟ ਕਰਨਾ ਚਾਹੁੰਦੀ ਆ।
ਤੁਹਾਡਾ ਕੋਈ ਰਿਸ਼ਤੇਦਾਰੀ, ਕੋਈ ਸ਼ਰੀਕੇ ਕਬੀਲੇ ਚੋਂ ਕਿਤੇ ਗਾਂਹ ਜੁੜਦੀ ਹੁੰਦੀ ਹੈ, ਕੋਈ ਸੀ ਉਹਨਾਂ ਨਾਲ ਕੋਈ ਇਸ ਤਰ੍ਹਾਂ ਦੀ?
ਨਹੀਂ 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 ਨਹੀਂ, ਇੱਦਾਂ ਦੀ ਨਹੀਂ ਸੀ। ਮੇਰੀ ਮਾਸੀ ਨੂੰ ਇਹਨਾਂ ਨੇ ਕਿਸੇ ਨੇ ਦੱਸ ਪਾਈ ਸੀ ਵੀ ਦੋਰਾਹੇ ਦੀ ਕੁੜੀ ਹੈ, ਵੀ ਇਹਦੀ ਉਹਦੀ ਮਾਸੀ ਘਲੋਟੀ ਆ ਉਹ।
ਨਾ ਸਾਡੇ ਤਾਂ ਬਜ਼ੁਰਗ ਗੋਤ ਵੀ ਦੇਖ ਲੈਂਦੇ ਆ।
ਨਹੀਂ, ਗੋਤ ਦੇਖੇ ਨੇ ਸਰ, ਮੇਰਾ ਦਿਓਲ ਆ ਜੀ, ਉਹਨਾਂ ਦਾ ਚੀਮਾ ਗੋਤ ਆ, ਅਤੇ ਇਹਦੀ ਮਾਸੀਆਂ ਦਾ ਵੀ ਦੇਖਿਆ, ਉਹਨਾਂ ਦਾ ਹੈਗਾ ਪੰਧੇਰ ਗੋਤ ਜੀ।
ਹੂੰ ਹੂੰ
ਅਸੀਂ ਇਹਦੇ ਨਾਨੇ ਦਾ ਵੀ ਦੇਖਿਆ, ਉਹਦਾ ਗੋਤ ਹੈਗਾ ਵਿਰਕ ਗੋਤ ਜੀ।
ਹੂੰ ਮਤਲਬ ਤੁਸੀਂ ਇਹ ਸਾਰਾ ਕੁਝ ਦੇਖ ਪਰਖ ਕੇ ਫਿਰ ਕੀਤਾ ਸੀ।
ਜੀ ਜੀ, ਫਿਰ ਕੀਤਾ ਸੀ।
ਫਿਰ ਉੱਥੇ ਗੱਲ ਜਿਹੜੀ ਤੁਹਾਡੀ ਮਾਸੀ, ਤੁਹਾਡੇ ਸਕੇ ਮਾਸੀ ਉੱਥੇ ਬੈਠਦੇ ਨੇ, ਗੱਲ ਤੈਅ ਹੁੰਦੀ ਹੈ ਕਿ ਪੈਸੇ ਤੁਸੀਂ ਲਾਓਗੇ। ਫਿਰ ਮਹੀਨਾ ਰਹਿਣ ਤੋਂ ਬਾਅਦ ਵੀਜ਼ਾ ਕੁੜੀ ਦਾ ਪਹਿਲਾਂ ਆ ਜਾਂਦਾ ਕਿ ਇੱਥੇ ਆ ਕੇ ਆਉਂਦਾ ਗਾ ਜਦੋਂ ਤੁਹਾਡੇ ਘਰ ਆਉਂਦੇ?
ਮੇਰੀ ਮਾਸ ਸਰ, ਮੇਰੀ ਰੋਕ ਤੋਂ ਬਾਅਦ ਅਸੀਂ ਉਹਨਾਂ ਨੂੰ ਪੈਸੇ ਦਿੱਤੇ ਸੀ।
ਪੈਸੇ ਉਹਨਾਂ ਨੂੰ ਦੇ ਤੇ ਸੀ?
ਦੇਤੇ ਸੀ। ਜੋ ਉਹਦੀ ਫੀਸ ਹੁੰਦੀ ਆ ਕਾਲਜ ਦੀ, ਜਾਂ ਉਹਦੇ ਐਕਸਰੇ ਹੋ ਗਏ, ਜਾਂ ਉਹਦੇ ਕੋਈ ਵੀ ਐਮਬੈਸੀ ਫੀਸ ਹੋ ਗਈ।
ਕੋਈ ਉਦੋਂ ਲਿਖਤ ਪੜਤ ਪਿੰਡ ਦੇ ਕਿਸੇ ਮੋਹਤਬਾਰ ਬੰਦੇ ਨੂੰ ਜਾ ਕੇ ਕੀਤੀ ਹੋਵੇ?
ਜੀ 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 ਉਦੋਂ ਲਿਖਤ ਪੜਤ ਨਹੀਂ ਕਰੀ ਸੀਗੀ ਜੀ।
ਹਾਂ,
ਉਹ ਜਦ ਸਾਡਾ ਵਿਆਹ ਵਿਸ਼ਵਾਸ ਤੇ ਦੇਤੇ ਸੀ ਵੀ ਚਲੋ ਕੁੜੀ ਗਰੀਬ ਘਰੋਂ ਆ, ਮਾਂ ਇੱਕ ਜੌਬ ਕਰਦੀ ਆ, ਵੀ ਚਲੋ ਉਹ ਵੀ ਅਸੀਂ ਵੀ ਗਰੀਬ ਘਰੋਂ ਹੀ ਸੀਗੇ ਜੀ, ਸਾਡੇ ਕੋਲ ਕਿਹੜਾ ਬਹੁਤੀ ਪੈਲੀ।
ਸਿਰਫ ਵਿਸ਼ਵਾਸ ਤੇ ਦੇਤੇ? ਹੂੰ। ਨਹੀਂ ਜਗਰੂਪ ਵੀਰੇ, ਗੱਲ ਮਤਲਬ ਉੱਥੇ ਹੀ ਖੜੀ ਹੈ। ਤੁਸੀਂ ਅੱਜ ਤੁਹਾਡਾ ਪੱਖ ਸਾਹਮਣੇ ਅਸੀਂ ਆਪ ਰੱਖ ਰਹੇ ਹਾਂ ਆਪਣੇ ਇਸ ਮਾਧਿਅਮ ਦੇ ਰਾਹੀਂ।
ਜੀ
ਤੁਸੀਂ ਕੋਈ ਮਤਲਬ ਕੋਈ ਬੰਦਾ ਨਹੀਂ ਵਿੱਚ ਪਾਇਆ, ਕੋਈ ਲਿਖਤ ਪੜਤ ਨਹੀਂ ਕੀਤੀ, ਸਿੱਧੇ ਪੈਸੇ ਫੜਾਤੇ। ਤੁਹਾਨੂੰ ਪਹਿਲਾਂ ਹੀ ਪਤਾ ਕਿ ਪਿਛਲੇ ਸਮੇਂ 'ਚ ਕਿੰਨੀਆਂ ਘਟਨਾਵਾਂ ਪੰਜਾਬ 'ਚ ਵਾਪਰ ਗਈਆਂ ਨੇ।
ਸਰ, ਬਹੁਤ ਹੋ ਗਈਆਂ ਸੀ। ਅਸੀਂ ਸਿਰਫ ਇਹਦੇ ਇਸ ਚੱਕਰ 'ਚ ਰਹਿ ਗਏ ਵੀ ਚਲੋ ਕੁੜੀ ਦਾ ਪਿਓ ਨਹੀਂ ਹੈਗਾ, ਵੀ ਪਰਿਵਾਰ ਸਾਨੂੰ ਠੀਕ ਆ। ਇੱਕ ਉਹਦੀ ਅਸੀਂ ਮਾਸੀ ਦੇ ਬਾਰੇ ਅਸੀਂ ਵੈਰੀਫਾਈ ਕੀਤਾ ਸੀਗਾ ਵੀ ਸਾਡੇ ਗੁਆਂਢ ਕੋਲ ਪਿੰਡ ਆ ਜੀ ਘਲੋਟੀ ਰਾੜਾ ਸਾਹਿਬ ਕੋਲ, ਵੀ ਚੱਲ ਉੱਥੇ ਸਾਡੇ ਪਿੰਡ ਦੀਆਂ ਰਿਸ਼ਤੇਦਾਰੀਆਂ ਵੀ ਪੈਂਦੀਆਂ ਨੇ।
ਹੂੰ
ਅਸੀਂ ਉਹਨਾਂ ਬਾਰੇ ਪਤਾ ਕੀਤਾ, ਉਹ ਕਹਿੰਦੇ ਜੀ ਬੰਦੇ ਗੁੱਡ ਨੇ।
ਹੂੰ।
ਅਸੀਂ ਉਹ ਚੱਕਰ 'ਚ ਰਹਿ ਗਏ ਜੀ।
ਪਿੰਡ ਵਾਲੇ ਤਾਂ ਕਹਿੰਦੇ ਉਹ ਕੁੜੀ ਇੱਥੋਂ ਦੇ ਰਹਿਣ ਵਾਲੀ, ਪੰਜਾਬ ਦੇ ਵੀ ਰਹਿਣ ਵਾਲੀ ਨਹੀਂ ਹੈ।
ਨਹੀਂ, ਹੈਗੇ ਤਾਂ ਹਰਿਆਣੇ ਦੇ ਸੀ। ਜਦੋਂ ਉਹਨੇ ਡੈਡੀ ਦੀ 8ਵੀਂ ਕਲਾਸ 'ਚ ਡੈਥ ਹੋਈ ਆ ਜੀ, ਉਹਦੇ ਨਾਨਾ ਇੱਥੇ ਦੋਰਾਹੇ ਰਹਿੰਦੇ ਹੁੰਦੇ ਸੀਗੇ, ਦਦਾਰ ਸਿੰਘ।
ਹੂੰ ਹੂੰ।
ਠੀਕ ਹੈ ਜੀ। ਉਹ ਇਹਨਾਂ ਨੂੰ ਇਹਦੀ ਮਦਰ ਇੱਥੇ ਹੀ ਰਹਿਣ ਲੱਗ ਗਏ 8ਵੀਂ ਕਲਾਸ ਤੋਂ, ਉਹ ਇੱਥੇ ਹੀ ਪੜ੍ਹਾਉਣ ਲੱਗ ਗਏ ਸੀਗੇ ਜੀ।
ਜੀ।
ਦੋਰਾਹੇ ਪੜ੍ਹਾਈ ਪੜ੍ਹੀ ਨੇ, ਇਹ ਪਲੱਸ 2 ਇੱਥੇ ਕਰੀ ਆ, ਇਹਨੇ IELTS ਲੁਧਿਆਣੇ ਕਰੀ ਹੈ।
ਫਿਰ ਮਹੀਨਾ ਤੁਹਾਡੇ ਕੋਲ ਇੱਥੇ ਰਹੇ, ਤੁਹਾਡਾ ਉਸ ਸਮੇਂ ਕਿਸ ਤਰ੍ਹਾਂ ਦਾ ਰਿਸ਼ਤਾ ਰਹਿੰਦਾ? ਮਹੀਨਾ ਜਦੋਂ ਘਰ 'ਚ ਰਹਿੰਦੇ ਨੇ, ਸਵਾ ਮਹੀਨਾ ਰਹਿੰਦੇ ਨੇ।
ਸਰ ਰਿਸ਼ਤਾ ਤਾਂ ਵਧੀਆ ਸੀਗਾ ਜੀ, ਉਰੇ ਹੱਸਦੇ ਖੇਡਦੇ ਸੀਗੇ, ਕੋਈ ਇੱਦਾਂ ਦੀ ਗੱਲ ਹੀ ਨਹੀਂ ਸੀ ਲੱਗਦੀ ਵੀ ਹਾਂ ਸਾਡੇ ਨਾਲ ਇੱਦਾਂ ਕਰਕੇ ਕਰਕੇ ਜਾਣਗੇ।
ਹੂੰ
ਅਤੇ ਮੈਂ ਉੱਥੇ ਆਪਦੇ ਸਹੁਰੇ ਪਰਿਵਾਰ ਵੀ ਜਾਂਦਾ ਰਿਹਾ, ਮੈਂ ਇਹਨਾਂ ਦੀਆਂ ਮਾਸੀਆਂ ਕੋਲ ਵੀ ਗਿਆ, ਅਤੇ ਇੱਦਾਂ ਦਾ ਤਾਂ ਕੋਈ ਕਦੇ ਮਹਿਸੂਸ ਹੀ ਨਹੀਂ ਹੋਇਆ ਸੀ ਵੀ ਸਾਡੇ ਨਾਲ ਇੱਦਾਂ ਵੀ ਹੋਊਗਾ।
ਹੂੰ। ਉਸ ਤੋਂ ਬਾਅਦ ਕੀ ਵਾਪਰਦਾ ਫਿਰ?
ਸਰ ਉਸ ਤੋਂ ਬਾਅਦ ਜਦੋਂ ਇਹ ਬਾਹਰ ਚਲੀ ਜਾਂਦੀ ਹੈ ਜੀ, ਇੱਕ ਸਾਲ ਮੇਰੇ ਨਾਲ ਬਹੁਤ ਵਧੀਆ ਗੱਲਾਂ ਕਰਦੀ ਆ, ਮੇਰੇ ਮਾਤਾ ਨੇ ਵੀ, ਮੇਰੇ ਸਿਸਟਰ ਉਹਨਾਂ ਨਾਲ ਵੀ ਕਰ ਲੈਂਦੀ ਸੀ।
ਤੁਹਾਡੇ ਮਾਤਾ ਤਾਂ ਕਹਿੰਦੇ ਮੇਰੇ ਨਾਲ ਇੱਕ ਵਾਰੀ ਗੱਲ ਹੋਈ ਆ।
ਹਾਂਜੀ, ਇੱਕ ਵਾਰੀ ਹੋਈ ਆ, ਕਿਉਂਕਿ ਮਾਤਾ ਦੇ ਕੋਲ ਸਿੰਪਲ ਫੋਨ ਸੀਗਾ ਜੀ, ਮੇਰੇ ਕੋਲ ਇਕੱਲਾ WhatsApp ਵਾਲਾ ਸੀਗਾ।
ਹੂੰ ਹੂੰ
ਅਤੇ ਮਾਤਾ ਨਾਲ ਇੱਕੋ ਹੀ ਹੈ, ਜਾਂ ਮੈਂ ਆਪਦੀ ਬਾਅਦ 'ਚ ਕਰਵਾ ਦਿੰਦਾ ਸੀ ਗੱਲ ਕਦੇ ਕਦੇ ਹੀ, ਮੈਂ ਘਰੇ ਹੋਵਾਂ ਜਾਂ ਮੈਂ।
ਹੂੰ। ਮਾਤਾ ਤਾਂ ਇਹ ਵੀ ਕਹਿ ਰਹੇ ਨੇ, ਕਹਿੰਦੇ ਮੈਥੋਂ ਸਿਰਫ ਪੈਸੇ ਹੀ ਮੰਗੇ ਨੇ।
ਹਾਂਜੀ, ਪੈਸੇ ਹੀ ਮੰਗੇ ਨੇ ਮਾਤਾ ਤੋਂ, ਸਿਰਫ ਇਹੀ ਮੰਗ ਕਹਿੰਦੀ ਹੁੰਦੀ ਸੀ ਮਾਤਾ ਵੀ ਮੈਂ ਤੁਹਾਡੀ ਇਕੱਲੀ ਇਕੱਲੀ ਨੂੰਹ ਆ, ਮੈਨੂੰ ਪੈਸੇ ਦੇ ਦਿਓ।
ਹੂੰ ਹੂੰ
ਕਿਉਂਕਿ ਮੇਰੀ ਮਾਤਾ ਵੀ ਇਹੀ ਕਹਿੰਦੀ ਹੁੰਦੀ ਸੀ ਵੀ ਮੇਰੀਆਂ ਤਾਂ ਕੁੜੀਆਂ ਤਾਂ ਵਿਆਹਤੀਆਂ, ਵੀ ਹੁਣ ਮੈਨੂੰ ਅੱਗੇ ਪਿੱਛੇ ਦੇਖਣ ਵਾਲੀ ਤੂੰ ਹੀ ਆ।
ਹੂੰ। ਜੀ।
ਹਾਂਜੀ।
ਫਿਰ ਕੀ ਵਾਪਰਿਆ? ਮਤਲਬ ਤੁਸੀਂ ਕਹਿੰਦੇ ਗੱਲ ਸਾਲ ਬਾਅਦ ਬੰਦ ਹੁੰਦੀ ਹੈ, ਸਾਲ ਤੁਹਾਡੀ ਗੱਲ ਵਧੀਆ ਚੱਲਦੀ ਰਹਿੰਦੀ ਹੈ।
ਸਾਲ ਬਾਅਦ ਮੈਂ ਤੁਹਾਨੂੰ ਦੱਸਦਾ ਸਰ, ਮੇਰੀ ਸਾਲੀ ਦਾ ਰਿਸ਼ਤਾ ਹੋਇਆ, ਮੈਨੂੰ ਕਦੇ ਇਹਨਾਂ ਦੇ ਪਰਿਵਾਰ ਚੋਂ ਕਿਸੇ ਨੇ ਨਹੀਂ ਦੱਸਿਆ ਵੀ ਆਪਣੇ ਸਾਲੀ ਦਾ ਮੇਰੀ ਸਾਲੀ ਦਾ ਰਿਸ਼ਤਾ ਹੋਇਆ।
ਹੂੰ ਹੂੰ
ਮੈਨੂੰ ਤਾਂ ਮੇਰੀ ਵਾਈਫ ਦਾ ਫੋਨ ਆਇਆ ਵੀ ਮੈਨੂੰ ਕਹਿੰਦੀ ਵੀ ਨਵਦੀਪ ਕੌਰ ਬਾਹਰ ਆ ਰਹੀ ਆ, ਵੀ ਤੁਸੀਂ ਮੇਰੀ ਇੱਕ ਸਮੈਸਟਰ ਦੀ ਫੀਸ ਉਹਨੂੰ ਭੇਜ ਦਿਓ।
ਹੂੰ
ਮੈਂ ਕਿਹਾ ਇਹ ਕਿੱਦਾਂ ਹੋ ਗਿਆ ਵੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਉਹਦੀ ਰੋਕ ਹੋ ਗਈ।
ਹੂੰ
ਕਹਿੰਦੇ ਵੀ ਮੇਰੀ ਮੰਮਾ ਨੇ ਪੈਸੇ ਲਾਏ ਨੇ ਮੈਨੂੰ ਕਹਿੰਦੇ।
ਹੂੰ।
ਮੈਂ ਉਹਨੂੰ ਆਪਦੀ ਘਰ ਵਾਲੀ ਨੂੰ ਪੁੱਛਿਆ, ਮੈਂ ਕਿਹਾ ਸਾਲ ਪਹਿਲਾਂ ਤਾਂ ਮੈਂ ਤੇਰੇ ਤੇ ਪੈਸੇ ਲਾਏ ਨੇ, ਜੇ ਤੇਰੀ ਮੰਮਾ ਕੋਲ ਹੁੰਦੇ ਤਾਂ ਤੇਰੇ ਦੀ ਲਾ ਦਿੰਦੇ ਪਹਿਲਾਂ ਉਹ।
ਹੂੰ
ਤੇ ਕਹਿੰਦੀ ਨਹੀਂ ਨਹੀਂ ਨਹੀਂ, ਤੂੰ ਮੇਰੇ ਤੇ ਸ਼ੱਕ ਕਰਦਾ ਮੈਨੂੰ ਕਹਿੰਦੇ।
ਹੂੰ
ਚਲੋ ਮੈਂ ਕਿਹਾ ਵੀ ਮੈਂ ਕੀ ਲੈਣਾ, ਮੈਨੂੰ ਨਹੀਂ ਸੱਦਿਆ, ਚਲੋ ਕੋਈ ਨਹੀਂ, ਤੁਸੀਂ ਖੁਸ਼ ਹੋ ਵੀ ਰਿਸ਼ਤਾ ਕਰਕੇ ਮੇਰੇ ਤੋਂ ਬਾਹਰ? ਕਹਿੰਦੇ ਹਾਂ ਠੀਕ ਆ। ਮੈਂ ਤੇ ਮੇਰੀ ਮਦਰ ਗਏ ਜੀ, ਨਾਲੇ ਜਿਹੜਾ ਉਹਦਾ ਕੀਮਤੀ ਸਮਾਨ ਕੋਈ ਇੱਥੋਂ ਲੈ ਕੇ ਦੇਣਾ ਸੀ ਆਪਦੀ ਅਸੀਂ ਜਸਵੀਰ ਨੂੰ, ਮੈਂ ਤੇ ਮੇਰੀ ਮਦਰ ਗਏ, ਨਾਲੇ ਅਸੀਂ ਉਹਨੂੰ ਡਾਲਰ ਦੇ ਕੇ ਆਏ ਵੀ ਆਪਦੀ ਫੀਸ ਭਰ ਲਈ, ਠੀਕ ਆ, ਕਿਉਂਕਿ ਕੁੜੀ ਨੇ ਜਾਣਾ ਸੀਗਾ, ਉੱਥੇ ਹੀ ਜਾਣਾ ਸੀਗਾ ਮੇਰੀ ਭੂਆ ਦੀ ਕੁੜੀ ਦੇ ਘਰੇ।
ਹੂੰ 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 ਜੀ।
ਤੇ ਅਸੀਂ ਗਏ ਜੀ।
ਅੱਛਾ, ਮਤਲਬ ਜਿਹੜੀ ਤੁਹਾਡੇ ਵਾਈਫ ਸੀ ਉਹ ਤੁਹਾਡੇ ਹੀ ਰਿਸ਼ਤੇਦਾਰੀ 'ਚ ਰਹਿੰਦੇ ਸੀ ਉਧਰ ਬਾਹਰ?
ਹਾਂਜੀ, ਪਹਿਲਾਂ ਮੇਰੀ ਰਿਸ਼ਤੇਦਾਰੀ 'ਚ ਰਹਿੰਦੇ ਜੀ।
ਤੁਹਾਡੀ ਭੂਆ ਦੀ ਕੁੜੀ ਕੋਲ ਉਹਨਾਂ ਦੀ ਫੈਮਿਲੀ ਸੀ ਉੱਥੇ?
ਜੀ ਜੀ ਜੀ, ਉਹਨਾਂ ਦੀ ਫੈਮਿਲੀ ਸੀ।
ਉਹਨਾਂ ਨੇ ਨਹੀਂ ਕਦੇ ਦੱਸਿਆ ਵੀ ਇੱਥੇ ਕੁਝ ਇਸ ਤਰ੍ਹਾਂ ਦਾ ਹੋ ਰਿਹਾ ਜਾਂ ਕੋਈ ਗੱਲਬਾਤ ਤੁਹਾਡੇ ਧਿਆਨ ਚ ਆਈ ਹੋਵੇ?
ਜਿੰਨਾ ਚਿਰ ਇਹ ਇਕੱਲੀ ਸੀ ਉਦੋਂ ਤਾਂ ਨਹੀਂ ਜੀ ਕੁਛ ਦੱਸਿਆ।
ਹੂੰ
ਜਦੋਂ ਮੇਰੀ ਸਾਲੀ ਨਵਦੀਪ ਕੌਰ ਬਾਹਰ ਚਲੀ ਗਈ ਜੀ, ਉਸ ਤੋਂ ਬਾਅਦ ਇਹ ਕਹਿਣ ਲੱਗੇ ਮੇਰੀ ਭੂਆ ਦੀ ਕੁੜੀ ਦੇ ਘਰੇ ਇਹ 20 ਦਿਨ ਰਹੀ ਹੈ ਜੀ ਮੇਰੀ ਸਾਲੀ।
ਜੀ
ਤੇ ਬਾਅਦ ਚੋਂ ਜਦੋਂ ਇਹ ਨਵਦੀਪ ਕੌਰ ਬਾਹਰ ਚਲੇ ਗਏ ਤਾਂ ਮੇਰੀ ਵਾਈਫ ਵੀ ਬਾਹਰ ਚਲੀ ਗਈ ਉਹਨਾਂ ਨਾਲ, ਮੂਵ ਔਨ ਹੋ ਗਈ ਮੇਰੀ ਭੂਆ ਦੀ ਕੁੜੀ ਦੇ ਕੋਲੋਂ।
ਜੀ।
ਤੇ ਨਾ ਤਾਂ ਮੈਨੂੰ ਉਹਦਾ ਹੀ ਮੂਵ ਔਨ the address ਪਤਾ ਸੀਗਾ ਜੀ, ਠੀਕ ਹੈ, ਮੇਰੇ ਕੋਲ ਤਾਂ ਸਿਰਫ ਇਕੱਲਾ ਫੋਨ ਨੰਬਰ ਸੀ।
ਹੂੰ
ਉਹ ਕਦੇ ਕਦੇ ਕਦਾਈ ਚੱਕ ਲੈਂਦੀ ਸੀ, ਕਦੇ ਕਦਾਈ ਨਹੀਂ ਚੱਕਦੀ ਸੀ।
ਫੋਨ ਚੱਕਣਾ ਬੰਦ ਕਰਤਾ? ਕੀ ਕਹਿੰਦੇ ਸੀ ਉਦੋਂ?
ਹਾਂਜੀ, ਅੱਜ ਮੈਂ ਵੀਕ ਲਈ ਬਿਜੀ ਹਾਂ, ਮੈਂ ਅੱਜ ਸਟੱਡੀ ਆ ਜਾਂ ਮੇਰਾ ਵੀਕਐਂਡ ਪੂਰਾ ਕੰਮ ਦਾ ਜੀ।
ਹੂੰ
ਉਹ ਉਸ ਚੱਕਰ 'ਚ ਉਹ ਮੇਰੇ ਨਾਲ ਕਦੇ ਅੱਜ ਗੱਲ ਕਰ ਲਈ, 15 ਦਿਨ ਬਾਅਦ ਕਰ ਲਈ, ਫਿਰ 20 ਦਿਨ ਬਾਅਦ ਕਰ ਲਈ। ਮੈਂ ਫਿਰ ਇਹਦੀ ਮਦਰ ਕੋਲ ਗਿਆ, ਉਰੇ ਹੀ ਰਹਿੰਦੇ ਸੀ ਉਦੋਂ।
ਜੀ।
ਮੈਂ ਕਿਹਾ ਵੀ ਮੇਰੇ ਨਾਲ ਗੱਲ ਨਹੀਂ ਕਰਦੇ, ਨਾ ਮੈਨੂੰ ਦੱਸਦੇ ਨੇ ਵੀ ਅਸੀਂ ਕਿੱਥੇ ਰਹਿੰਦੇ ਹਾਂ।
ਹੂੰ
ਸਰ ਉੱਥੋਂ ਫਿਰ ਮੈਂ ਇਹਨੂੰ ਪੁੱਛਿਆ ਵੀ ਤੂੰ ਕਾਲਜ ਵੀ ਨਹੀਂ ਜਾਂਦੀ।
ਹੂੰ
ਜਦੋਂ ਮੇਰੀ ਭੂਆ ਦੀ ਕੁੜੀ ਕੋਲ ਮੂਵ ਔਨ ਹੋ ਗਈ ਤਾਂ ਮੈਂ ਇਹਦੇ ਬਾਰੇ ਸਰਚ ਕਰਨ ਲੱਗ ਗਿਆ ਵੀ ਇਹ ਕਿੱਥੇ ਰਹਿੰਦੀ ਆ।
ਹੂੰ
ਸਰ ਇਹਨੇ ਕਾਲਜ ਚੇਂਜ ਕੀਤਾ, ਸਾਨੂੰ ਨਹੀਂ ਦੱਸਿਆ।
ਹੂੰ ਜੀ।
ਅਸੀਂ ਭੇਜੀ ਸੀ ਕੋਲੰਬੀਆ ਕਾਲਜ, ਇਹਨੇ ਉੱਥੇ ਕਰ ਲਿਆ ਸੀ ਕੋਈ ਹੋਰ ਕਾਲਜ, ਐਲੈਗਜ਼ੈਂਡਰਾ ਕਾਲਜ 'ਚ ਇਹਨੇ ਐਡਮਿਸ਼ਨ ਲੈ ਲਈ, ਮੈਨੂੰ ਉਹਦਾ ਵੀ ਨਹੀਂ ਸੀ ਪਤਾ।
ਜੀ। ਹੂੰ
ਜਦੋਂ ਮੈਂ ਇਹਨੂੰ ਪੁੱਛਦਾ ਸੀ ਵੀ ਤੂੰ ਆਹ ਕਾਲਜ ਕਿਉਂ ਨਹੀਂ ਜਾਂਦੀ, ਵੀ ਤੂੰ ਕਾਲਜ ਚੇਂਜ ਕਰ ਲਿਆ, ਤਾਂ ਮੈਨੂੰ ਕਹਿੰਦਾ ਹੁੰਦੀ ਸੀ ਤੂੰ ਮੇਰੀਆਂ ਸੂਹਾਂ ਲੈਣਾ।
ਹੂੰ ਤੁਸੀਂ ਸ਼ੱਕ ਕਰਦੇ ਸੀ?
ਨੋ, ਜੇ ਅਸੀਂ ਸ਼ੱਕ ਕਰਦੇ ਹੁੰਦੇ।
ਨਹੀਂ, ਉਹ ਤਾਂ ਕਹਿੰਦੇ ਨੇ ਕੁੱਟਦੇ ਮਾਰਦੇ ਵੀ ਸੀਗੇ, ਸ਼ੱਕ ਕਰਦੇ ਸੀਗੇ, ਫੋਨ ਤੇ ਵੀ ਗੱਲ ਹੁੰਦੀ ਰਹੀ ਉਹ ਤੁਹਾਡੀ।
ਨਹੀਂ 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 ਸਰ, ਜੇ ਅਸੀਂ ਸ਼ੱਕ ਕਰ ਦਿੰਦੇ ਤਾਂ ਅਸੀਂ ਇੱਥੋਂ ਕਿਉਂ ਭੇਜਦੇ?
ਹੂੰ ਨਹੀਂ, ਤੁਸੀਂ ਆਪ ਹੀ ਕਹਿ ਰਹੇ ਹੋ ਵੀ ਮੈਂ ਪੁੱਛਦਾ ਸੀਗਾ ਤਾਂ ਉਹ ਮੈਨੂੰ ਕਹਿੰਦੀ ਨਹੀਂ।
ਅਸੀਂ ਇੱਕ ਨਹੀਂ ਨਹੀਂ ਨਹੀਂ, ਇਹ ਕਾਲਜ ਚੇਂਜ ਕੀਤਾ ਇਹਨੇ। ਮੈਂ ਇਹਨੂੰ ਪੁੱਛਿਆ ਵੀ ਕਾਲਜ ਤੁਸੀਂ ਚੇਂਜ ਕੀਤਾ, ਵੀ ਮੈਨੂੰ ਦੱਸਿਆ ਕਿਉਂ ਨਹੀਂ ਕੀਤਾ?
ਹੂੰ
ਕਾਲਜ ਚੇਂਜ ਸੀਗਾ ਜੀ, ਮੇਰੇ ਕੋਲ ਇਹਦੇ ਕਾਲਜ ਪਏ ਨੇ ਜਿਹੜੇ ਕਾਲਜ ਮੈਂ ਭੇਜੀ ਕੋਲੰਬੀਆ ਕਾਲਜ 'ਚ ਸੀ, ਇਹਨੇ ਕਾਲਜ ਸਟੱਡੀ ਕੀਤੀ ਹੈ ਐਲੈਗਜ਼ੈਂਡਰਾ ਕਾਲਜ, ਮੇਰੇ ਕੋਲ ਪ੍ਰੂਫ ਪਏ ਨੇ ਜੀ, ਇਹਦੇ ਉੱਥੇ ਸਟੱਡੀ ਪੂਰੀ ਕੀਤੀ।
ਜੀ। ਹੂੰ ਨਹੀਂ, ਹੋ ਸਕਦਾ ਉੱਥੇ ਜਾ ਕੇ ਕਿਸੇ ਕਾਲਜ ਦੀ ਕੋਈ ਸਮੱਸਿਆ ਹੋਵੇ, ਉਸਨੇ ਚੇਂਜ ਕਰ ਲਿਆ ਹੋਵੇ।
ਸਰ ਮੈਂ ਉਹੀ ਪੁੱਛਦਾ ਸੀ ਵੀ ਤੂੰ ਕਾਲਜ ਨਹੀਂ ਜਾਂਦੇ ਕੋਲੰਬੀਆ ਕਾਲਜ, ਵੀ ਤੁਸੀਂ ਹੋਰ ਕਾਲਜ?
ਉਹਨਾਂ ਨੇ ਦੱਸਿਆ ਨਹੀਂ ਵੀ ਦੂਸਰਾ ਕਾਲਜ ਜੁਆਇਨ ਕਰ ਲਿਆ?
ਨੋ ਸਰ, ਨਹੀਂ ਸਰ, ਨਹੀਂ ਸਰ ਦੱਸਿਆ ਉਹਨਾਂ ਨੇ।
ਫਿਰ ਗੱਲ ਬਿਲਕੁਲ ਬੰਦ ਹੋ ਗਈ।
ਉਸ ਟਾਈਮ ਕਦੇ ਕਦਾਈ ਕਰ ਲੈਂਦੀ, ਕਿਉਂ ਮੈਂ ਇਹਦੀ ਮੰਮੀ ਇਹਦੀ ਮਾਸੀਆਂ ਦੇ ਘਰੇ ਜਾ ਕੇ ਬਹਿ ਜਾਂਦਾ ਸੀ ਵੀ ਮੇਰੀ ਗੱਲ ਕਰਵਾਓ, ਮੇਰੀ ਘਰ ਵਾਲੀ ਆ, ਮੇਰੀ ਅੱਜ 20 ਦਿਨ ਹੋ ਗਏ ਗੱਲ ਹੀ ਨਹੀਂ ਹੋ ਰਹੀ।
ਹੂੰ
ਮੈਂ ਆਪਦੇ ਕੰਮ ਤੋਂ ਛੁੱਟੀ ਲੈ ਕੇ ਜਾਂਦਾ ਹੁੰਦਾ ਸੀ ਵੀ।
ਫਿਰ ਉਹ ਕੀ ਕਹਿੰਦੇ ਸੀ?
ਉਹ ਕਹਿੰਦਾ ਸੀ ਕੋਈ ਨਹੀਂ ਕਰ ਲੂਗੀ, ਉਹ ਬਿਜ਼ੀ ਹੋਣੀ ਆ, ਅਸੀਂ ਫੋਨ ਲਾਇਆ ਸਾਡੇ ਨਾਲ ਵੀ ਨਹੀਂ ਕਰਦੀ, ਇੱਦਾਂ ਉਹ ਬਹਾਨੇ ਲਾ ਦਿੰਦੇ ਸੀਗੇ।
ਹੂੰ
ਉਸ ਤੋਂ ਬਾਅਦ ਜੀ ਚਲੋ ਸਾਲੀ ਵੀ ਚਲੀ ਗਈ, ਇਹ ਮੂਵ ਔਨ ਹੋ ਗਏ। ਉਸ ਤੋਂ ਬਾਅਦ ਇਹਦੀ ਮਦਰ ਨੇ ਮੈਨੂੰ ਫੋਨ ਕੀਤਾ ਵੀ ਤੂੰ ਮੇਰੇ ਪੈਸੇ ਸੋਹ ਕਰ ਦੇ, ਵੀ ਅਸੀਂ ਬਾਹਰ ਜਾ ਕੇ ਕੁੜੀ ਨੂੰ ਸਮਝਾਵਾਂਗੇ ਤੇ ਨਾਲ ਤੇਰੀ ਫਾਈਲ ਲਵਾਵਾਂਗੇ, ਵੀ ਤੂੰ ਸਾਡਾ ਸਾਊ ਪੁੱਤ ਆ, ਤੂੰ ਸਾਨੂੰ ਬਾਹਰ ਭੇਜਿਆ, ਵੀ ਅਸੀਂ ਤੇਰੇ ਕਾਰਨ ਅਸੀਂ ਇੱਥੇ ਤੱਕ ਗਏ ਹਾਂ, ਬਾਹਰ ਤੱਕ ਗਏ ਹਾਂ।
ਹੂੰ। ਜੀ।
ਚਲੋ ਮੈਂ ਉਹਦੀਆਂ ਗੱਲਾਂ 'ਚ ਆ ਗਿਆ, ਮੈਂ ਕਿਹਾ ਚਲੋ ਵੀ ਮੇਰੀ ਸੱਸ ਆ, ਵੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨਾ ਚਾਹੀਦਾ। ਮੇਰੀ ਸੱਸ ਮੈਨੂੰ ਕਹਿੰਦੀ ਵੀ ਤੂੰ ਜੈਸਮੀਨ ਕੌਰ ਨੂੰ ਨਾ ਦੱਸੀ ਵੀ ਮੈਂ ਤੇਰੇ ਤੋਂ ਪੈਸੇ ਸੋਹ ਕਰਵਾ ਰਹੀ ਹਾਂ।
ਤੁਸੀਂ ਦੱਸਿਆ ਨਹੀਂ?
ਨਾ, ਮੈਂ ਦੱਸਤਾ ਸੀ। ਮੈਂ ਆਪਦੀ ਵਾਈਫ ਤੋਂ ਕਾਹਤੋਂ ਓਹਲਾ ਰੱਖੂੰਗਾ ਜੀ।
ਹੂੰ। ਹੂੰ।
ਮੈਂ ਕਿਹਾ ਵੀ ਮੇਰੇ ਤੋਂ ਪੈਸੇ ਸੋਹ ਕਰਵਾ ਰਹੇ ਨੇ, ਤੇ ਮੈਨੂੰ ਕਹਿੰਦੀ ਨਹੀਂ, ਉਹਨਾਂ ਨੇ ਤਾਂ ਆਪ ਕਰ ਰਹੇ ਨੇ ਉਹ।
ਹੂੰ।
ਕਹਿੰਦਾ ਨਹੀਂ, ਮੈਂ ਕਰਵਾ ਰਹੇ ਨੇ, ਮੈਂ ਪੈਸੇ ਸੋਹ ਕਰਵਾਏ ਨੇ, ਮੈਂ ਕਿ ਆਪਦੇ ਜਿੱਥੇ ਕੰਮ ਕਰਦਾ ਮੈਂ ਉਹਨਾਂ ਤੋਂ ਲਏ ਨੇ ਪੈਸੇ, ਵੀ ਉਹਨਾਂ ਨੇ ਬਾਹਰਲੀ ਫਾਈਲ ਲਾਈ ਆ।
ਹੂੰ।
ਸਰ ਮੈਂ ਇਹ ਗੱਲ ਸੋਚ ਗਿਆ ਉੱਥੇ ਵੀ ਮੇਰੀ ਵਾਈਫ ਕਦੇ ਮੇਰੇ ਆਪਦੇ ਬ੍ਰਦਰ ਔਰ ਆਪਦੀ ਮਦਰ ਨੂੰ ਪਹਿਲਾਂ ਬੁਲਾਉਣਾ ਚਾਹੁੰਦੇ ਨੇ, ਸ਼ਾਇਦ ਮੈਨੂੰ ਬਾਅਦ ਚ ਬੁਲਾਉਣ।
ਹੂੰ।
ਮੈਂ ਇੱਕ ਯਕੀਨ ਤੇ ਰਹਿ ਗਿਆ ਵੀ ਚਲੋ ਕਈ ਬੰਦੇ ਨੂੰ ਹੁੰਦਾ ਜੀ, ਚਲੋ ਮੇਰੇ ਮਾਂ ਪਿੱਛੇ ਬਹੁਤ ਗਰੀਬ ਆ, ਪਹਿਲਾਂ ਮੈਂ ਆਪਦੀ ਮਾਂ ਦਾ ਕਰ ਲਾਂ, ਠੀਕ ਆ, ਪਰ ਹੱਕ ਮੇਰਾ ਬਣਦਾ।
ਹੂੰ। ਤੁਹਾਨੂੰ ਉਦੋਂ ਵੀ ਕੋਈ ਸ਼ੱਕ ਨਹੀਂ ਹੋਇਆ?
ਸ਼ੱਕ ਉਦੋਂ ਬਾਅਦ ਹੋਇਆ ਜੀ ਜਦੋਂ ਮਦਰ ਨੇ ਵੀ, ਮੇਰੀ ਮਾਤਾ ਇੱਥੇ ਆ ਕੇ ਘਰੇ ਮੇਰੀ ਮਾਤਾ ਨੂੰ ਕਹਿੰਦੇ ਤੁਸੀਂ ਬੇਚਿੰਤ ਰਹੋ ਜੀ, ਮੈਂ ਬੈਠੀ ਹਾਂ, ਵੀ ਮੈਂ ਥੁੱਕ ਕੇ ਨਹੀਂ ਚੱਟਦੀ, ਮੈਂ ਇਹ ਨਹੀਂ ਕਰਦੀ, ਵੀ ਤੁਸੀਂ ਮੇਰੇ ਤੇ ਯਕੀਨ ਕਰੋ ਵੀ ਮੈਂ ਤੁਹਾਡੇ ਮੁੰਡੇ ਨਾਲ ਅਸੀਂ ਖੜ੍ਹੇ ਹਾਂ ਮੋਢਾ ਜੋੜ ਕੇ, ਜਿਵੇਂ ਇਹ ਸਾਡੇ ਨਾਲ ਖੜ੍ਹਾ।
ਹੂੰ। ਹੂੰ।
ਇਹਨਾਂ ਦੇ ਨਾਲ ਇੱਕ ਸੋਹਣ ਸਿੰਘ ਸੀਗਾ ਜੀ। ਜਦੋਂ ਮੈਂ ਪਹਿਲੀ ਐਪਲੀਕੇਸ਼ਨ ਦਿੱਤੀ ਜੀ SSP ਸਾਹਿਬ ਦੇ, ਤੇ 5 ਸਾਲਾਂ ਬਾਅਦ, 5 ਸਾਲ ਬਾਅਦ ਮੈਂ ਇਹਨਾਂ ਦੀਆਂ, ਇਹਦੀ ਮਾਸੀ ਕਲੋਟੀ 15 ਚ 20, ਮੇਰੀ 19 ਚ ਫਾਈਲ ਗੱਲ ਹੋਈ ਆ।
ਜੀ। 5 ਸਾਲ ਬਾਅਦ, 15 ਚ ਤੁਹਾਡਾ ਵਿਆਹ ਹੁੰਦਾ। ਹੂੰ।
ਮੈਂ ਇਹਦੀ ਮਾਸੀ ਹੈ ਜੀ ਕਲੋਟੀ, ਉਹਦੇ ਮਿੰਨਤ ਕਰੀ। ਫਿਰ ਇਹਦੀ ਕਰਨਾਲ ਮਾਸੀ ਆ, ਮੈਂ ਕਰਨਾਲ ਗਿਆ ਜੀ, ਮੈਂ ਉੱਥੇ ਮਿੰਨਤ ਕਰੀ, ਇਹਦੇ ਮਾਸੀਆਂ ਦੇ ਮੁੰਡਿਆਂ ਦੀ ਮਿੰਨਤ ਕਰੀ, ਠੀਕ ਹੈ ਜੀ।
ਹੂੰ। ਹੂੰ।
ਫਿਰ ਮੈਨੂੰ ਪਤਾ ਲੱਗ ਗਿਆ ਸੀਗਾ ਜੀ ਮੇਰੀ ਸਾਲੀ ਦਾ ਰਿਸ਼ਤਾ ਕਿੱਥੇ ਹੋਇਆ।
ਹੂੰ।
ਮੈਨੂੰ ਪਤਾ ਲੱਗ ਗਿਆ ਸੀ ਕਿਤੇ, ਕਿਉਂਕਿ ਮੈਂ ਪਤਾ ਕਰ ਲਿਆ ਵੀ ਕਿੱਥੇ ਹੁੰਦਾ।
ਉਧਰ ਵੀ ਪੈਸੇ ਲਵਾਏ ਗਏ?
ਉਹਨਾਂ ਤੋਂ ਵੀ ਪੈਸੇ ਲਵਾ ਕੇ ਮੇਰੀ ਸਾਲੀ ਗਈ ਹੈ ਜੀ ਬਾਹਰ।
ਹੂੰ।
ਤੇ ਉਸ ਤੋਂ ਬਾਅਦ ਮੈਂ ਉਹ ਮੁੰਡੇ ਦੇ ਡੈਡੀ ਦੇ ਵੀ ਘਰੇ ਜਾ ਕੇ ਆਇਆ ਜੀ, ਉਹ ਹੈਗੇ ਨੇ ਬਰਨਾਲੇ ਕੋਲ ਬੀਲੇ ਦੇ।
ਜੀ।
ਉਹਨਾਂ ਦੇ ਫਾਦਰ ਦਾ ਨਾਮ ਹੈਗਾ ਜੀ ਬਹਾਦਰ ਸਿੰਘ, ਤੇ ਮੁੰਡੇ ਦਾ ਨਾਮ ਹੈਗਾ ਜਿਹਦੇ ਵਿਆਹ ਸੀਗਾ ਮੇਰੀ ਸਾਲੀ ਦਾ, ਜਿਹਦੇ ਵਿਆਹ ਤੇ ਇਹ ਆਈ ਸੀ, ਉਹਦਾ ਸੀਗਾ ਨਾਮ ਲਵਪ੍ਰੀਤ ਸਿੰਘ।
ਜੀ। ਅੱਛਾ, ਇਹ ਵਿਆਹ ਦੇ ਕਰਕੇ ਇਹ ਕੁੜੀ ਤੁਹਾਡੀ ਵਾਈਫ ਇੱਧਰ ਆਉਂਦੀ ਹੈ?
ਹਾਂਜੀ, ਇਹਦੀ ਸਿਸਟਰ ਦੀ ਮੈਰਿਜ ਸੀਗੀ ਜੀ 12 ਤਰੀਕ ਦੀ, ਤੇ ਮੈਨੂੰ ਪਤਾ ਲੱਗਿਆ ਸੀਗਾ ਬੀਲੇ ਸਾਈਡੋਂ।
ਹੂੰ। ਤੁਹਾਨੂੰ ਉੱਥੋਂ ਬੈਠੇ ਕਦੇ ਇਹ ਕਿਹਾ ਕਿ ਡਿਵੋਰਸ ਲੈਣਾ, ਤਲਾਕ ਲੈਣਾ ਮੈਂ?
ਉੱਥੇ ਬੈਠੇ ਬਹੁਤ ਵਾਰੀ ਕਿਹਾ ਜੀ।
ਹੂੰ।
ਮੈਨੂੰ ਕਹਿੰਦੀ ਮੈਂ ਡਿਵੋਰਸ ਲੈ ਲੈਣਾ, ਮੈਂ ਆਉਣਾ ਹੀ ਨਹੀਂ ਇੰਡੀਆ, ਤੂੰ ਜੋ ਕਰਨਾ ਕਰ ਲੈ। ਮੈਨੂੰ ਸਰ ਧਮਕੀਆਂ ਵੀ ਆਈਆਂ ਨੇ ਜਦੋਂ ਇਹਦੇ ਤੇ FIR ਹੋਈ ਆ।
ਕੋਈ ਚੈਟਿੰਗ 'ਚ ਕੋਈ ਗੱਲ ਚੈਟ ਦੇ ਵਿੱਚ ਹੋਈ ਹੋਵੇ? ਅੱਜ ਤਾਂ ਸਮਾਂ ਬਹੁਤ ਬਦਲ ਗਿਆ, ਹੁਣ ਤਾਂ ਵੀਡੀਓ ਕਾਲ ਤੇ ਗੱਲ ਹੋ ਜਾਂਦੀ ਮਾੜੀ ਜਿਹੀ।
ਨਹੀਂ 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 ਸਰ, ਮੇਰੇ ਕੋਲ ਇਹਦੀ ਚੈਟ ਪਈ ਆ, ਮੇਰੇ ਕੋਲ ਘੱਟੋ ਘੱਟ 15-20 ਪੇਜ ਦੇ ਚੈਟ ਦੇ ਨੇ, ਹੋਰ ਵੀ ਹੋਣਗੇ।
ਹਾਂ। ਹੂੰ।
ਮੈਂ 10-10 ਦਿਨ ਮੈਸੇਜ ਕਰਦਾ ਸਰ, ਆਹ ਦੇਖੋ ਮੇਰੇ ਮੈਸੇਜ ਕਰੇ ਹੋਏ ਨੇ, Friday, Saturday, yesterday, today reply ਆ ਰਿਹਾ ਮੈਨੂੰ।
ਦੇਖ ਲਓ ਤੁਸੀਂ, ਆ ਰਿਹਾ 10 ਮੈਨੂੰ 10 ਮੈਸੇਜ ਕਰਕੇ 10 ਦਿਨਾਂ ਬਾਅਦ ਮੈਨੂੰ ਮੈਸੇਜ ਕਰ ਰਹੀ ਆ ਵੀ ਕਿੱਥੇ ਗਈ ਸੀ।
ਜੀ।
ਮੈਂ ਉਹਨੂੰ ਪੁੱਛਿਆ ਵੀ ਤੂੰ ਇੰਨੇ ਦਿਨ ਕਿੱਥੇ ਸੀ, ਵੀ ਤੁਸੀਂ ਮੇਰੇ ਨਾਲ ਗੱਲ ਨਹੀਂ ਕਰੀ।
ਹੂੰ
ਮੈਨੂੰ ਕੁਐਸਚਨ ਮਾਰਕ ਲਿਖ ਕੇ ਲਿਖਦੀ ਆ ਵੀ ਤੂੰ ਹਾਂ ਦੱਸ ਕਿੱਥੇ ਗਈ ਸੀ। ਮੈਂ ਕਿਉਂ ਦੱਸ, ਮੈਂ ਤਾਂ ਆਪ ਤੁਹਾਨੂੰ ਪੁੱਛ ਰਿਹਾ ਵੀ ਮੇਰੇ ਨਾਲ ਗੱਲ ਨਹੀਂ ਕਰਦੇ, ਵੀ ਕਿੱਥੇ ਸੀ ਤੁਸੀਂ।
ਹੂੰ ਹੂੰ
ਉਲਟਾ ਮੈਨੂੰ ਕਹਿ ਰਹੇ ਨੇ ਵੀ ਤੁਸੀਂ ਮੇਰੇ ਬਾਰੇ ਉਹ ਕਰ ਰਹੇ ਹੋ। ਆਹ ਦੇਖ ਲਓ ਸਰ, ਜਿੰਨੀ ਵੀ ਮੇਰੇ ਕੋਲ ਚੈਟ ਪਈ ਆ ਸਾਰੀ ਮੇਰੇ ਕੋਲ, ਇਹਨਾਂ ਦੇ ਕੋਈ ਮੈਸੇਜ ਨਹੀਂ। ਮੈਂ ਲਿਖਿਆ ਮੰਮੀ ਨਾਲ ਗੱਲ ਕਰ ਲਓ ਪਲੀਜ਼, ਮੰਮੀ ਨੇ ਤੇਰੇ ਨਾਲ ਗੱਲ ਕਰਨੀ ਆ। ਹੈਲੋ ਹੈਲੋ ਜੈਸਮੀਨ ਕੀ ਹੈ, ਬਲੌਕ ਕਰੀ ਜਾਂਦਾ,
ਮਤਲਬ ਤੁਹਾਡੇ ਵੱਲੋਂ ਮੈਸੇਜ ਕੀਤੇ ਜਾ ਰਹੇ, ਉਧਰੋਂ ਕੋਈ ਰਿਪਲਾਈ ਨਹੀਂ ਆ ਰਿਹਾ।
ਕੋਈ ਰਿਪਲਾਈ ਨਹੀਂ ਆ ਰਿਹਾ ਸਰ। ਆ ਮੇਰੇ ਕੋਲ ਸਾਰੀ ਚੈਟ ਪਈ ਹੈ ਇਹਦੀ, ਇਹਦੇ ਮੇਰਾ ਕੋਈ ਮੈਸੇਜ ਨਹੀਂ ਇਹਨੇ ਸੀਨ ਕੀਤਾ।
ਹੂੰ
ਆ ਮੈਂ ਲਿਖਿਆ ਹੋਇਆ ਸਰ, ਆਹ ਦੇਖੋ ਵੀ ਮੰਮੀ ਨਾਲ ਗੱਲ ਕਰ ਲਓ ਪਲੀਜ਼, ਮੰਮੀ ਨੇ ਤੇਰੇ ਨਾਲ ਗੱਲ ਕਰਨੀ ਆ।
ਜੀ। ਹੂੰ
ਕੋਈ ਮੈਸੇਜ ਨਹੀਂ ਆਇਆ। ਆਹ ਦੇਖੋ ਸਰ, ਸਾਰਾ ਤੁਹਾਡੇ ਮੂਹਰੇ ਆਈ।
ਜੀ।
ਫਿਰ ਮੈਂ SSP ਸਾਹਿਬ ਦੇ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਹਿੰਦੇ ਵੀ 3 ਮਹੀਨੇ ਬਾਅਦ ਜੇ ਕੁੜੀ ਤੈਨੂੰ ਨਹੀਂ ਲੈ ਕੇ ਜਾਊਗੀ ਤਾਂ ਤੈਨੂੰ ਅਸੀਂ ਬਣਦੇ ਪੈਸੇ ਬੈਂਕ ਦੇ ਵਿਆਜ ਸਮੇਤ ਦੇਵਾਂਗੇ।
ਜੀ। ਇਹਨਾਂ ਦੀ ਮਾਤਾ ਨੇ ਕਿਹਾ।
ਨਹੀਂ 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 ਨਹੀਂ, ਇਹਨਾਂ ਦੇ ਨਾਨਾ ਜੀ ਆਏ ਸੀ ਉੱਥੇ, ਇਹਦੀ ਮਾਤਾ ਤੇ ਬ੍ਰਦਰ ਤਾਂ ਬਾਹਰ ਹੀ ਚਲੇ ਗਏ ਸੀ।
ਹੂੰ
ਜਦੋਂ ਫੋਨ ਕਾਲਾਂ ਚੱਕਣੋਂ ਬੰਦ ਕਰ ਗਏ ਤਾਂ ਉਦੋਂ ਮੈਂ SSP ਸਾਹਿਬ ਦੇ ਪੇਸ਼ ਹੋਇਆ ਵੀ ਸਰ ਮੇਰੀ ਸੁਣੋ, ਮੇਰੇ ਨਾਲ ਕੋਈ ਧੱਕਾ ਹੋ ਗਿਆ।
ਜੀ। ਨਹੀਂ, ਤੁਸੀਂ ਤਾਂ ਇੱਕ ਥਾਂ ਤੇ ਇਹ ਵੀ ਕਹਿੰਦੇ ਹੋ ਕਿ ਇਹਨਾਂ ਦੇ ਰਿਸ਼ਤੇਦਾਰ ਕਹਿੰਦੇ ਸਾਡੀ ਤਾਂ ਇਹਨਾਂ ਨਾਲ ਬਣਦੀ ਨਹੀਂ ਗੀ। ਬਾਅਦ 'ਚ ਤੁਸੀਂ ਕਹਿੰਦੇ ਹੋ ਕਿ ਇਹ ਆਪਸ ਦੇ ਵਿੱਚ ਇਕੱਠੇ ਹੀ ਸੀਗੇ।
ਨਹੀਂ ਨਹੀਂ, ਮੈਂ ਇਹਨਾਂ ਦੇ ਰਿਸ਼ਤੇਦਾਰਾਂ ਕੋਲੇ ਜਾਂਦੇ ਸੀ,
ਰਿਸ਼ਤੇਦਾਰਾਂ ਕੋਲੇ ਜਦੋਂ ਤੁਸੀਂ ਜਾਂਦੇ ਸੀਗੇ ਤੁਸੀਂ, ਉਹ ਕਹਿੰਦੇ ਕਿ ਸਾਡੀ ਕੋਈ ਗੱਲ ਨਹੀਂ ਹੋ ਰਹੀ।
ਮੈਂ ਇਹਦੀ ਮਾਸੀ ਕੋਲੇ ਜਾਂਦਾ ਸੀਗਾ ਜੀ ਕਰਨਾਲ ਕਲੋਟੀ।
ਹੂੰ
ਉਹ ਕਹਿੰਦੇ ਸੀ ਜਦੋਂ ਅਸੀਂ ਕੁੜੀ ਦੇ ਬਾਰੇ ਗੱਲ ਕਰਦੇ ਹਾਂ ਤਾਂ ਤੇਰੀ ਸੱਸ ਮੂਹਰੇ ਆ ਜਾਂਦੀ ਆ ਸੁਖਜੀਵਨ ਕੌਰ, ਭਾਈ ਕੁੜੀ ਦੇ ਨਾਲ ਜਗਰੂਪ ਦੀ ਕੋਈ ਗੱਲ ਨਾ ਕਰੋ, ਮੇਰੇ ਨਾਲ ਕਰੋ ਜਿਹੜਾ ਕੁਛ ਕਰਨਾ ਤੁਸੀਂ।
ਹੂੰ ਜੀ।
ਫਿਰ ਜਦੋਂ ਮੈਂ ਕਹਿੰਦਾ ਸੀ ਵੀ ਤੁਸੀਂ ਮਾਂ ਬਾਰੇ ਪੁੱਛੋ ਵੀ ਉਹ ਵੀ ਮੇਰੇ ਨਾਲ ਧੋਖਾ ਕਰਕੇ ਗਈ ਆ, ਮੇਰੇ ਤੋਂ ਪੈਸੇ ਸੋ ਕਰਵਾ ਕੇ ਗਈ ਆ ਜੀ ਸਰ। ਉਹਨਾਂ ਨੇ ਕੈਨਮ ਵਾਲਿਆਂ ਦੇ ਫਾਈਲ ਲਾਈ ਸੀ, ਮੈਂ ਉਹਦਾ 1 ਲੱਖ ਰੁਪਈਏ ਦੇ ਕਰੀਬ ਮੇਰੇ ਪੈਸੇ ਲੱਗੇ ਨੇ, ਉਹਨਾਂ ਦੀ ਫਾਈਲ ਖਰਚਾ, ਉਹਨਾਂ ਦਾ ਜੋ ਸੋਧ ਦਾ ਵਿਆਜ, ਉਹ ਸਾਰਾ ਮੈਂ ਦਿੱਤਾ ਜੀ।
ਹੂੰ ਜੀ।
ਮੇਰੇ ਕੋਲ ਉਹਨਾਂ ਦੇ ਸਟੈਂਪ ਵੀ ਪਈ ਆ, ਉਹ ਕਿੰਨੀ ਤਰੀਕ ਨੂੰ ਸਟੈਂਪ ਲੱਗਿਆ ਉਹਨਾਂ ਦਾ ਵੀਜ਼ਾ ਤੇ ਕਿਹੜੇ ਵੀਜ਼ੇ ਤੇ ਗਏ ਨੇ, ਉਹ ਮੇਰੇ ਕੋਲ ਸਾਰਾ ਕੁਝ ਪਿਆ ਉਹਨਾਂ ਦਾ ਪ੍ਰੂਫ।
ਹੂੰ ਹੂੰ ਜੀ।
ਹਾਂਜੀ
ਜ਼ਮੀਨ ਕਿੰਨੀ ਵੇਚਤੀ ਤੁਸੀਂ ਫਿਰ?
ਸਰ, 2015 'ਚ ਵੀ ਵੇਚੀ ਹੈ ਜੀ, 2017 'ਚ ਵੀ ਵੇਚੀ ਹੈ ਜੀ।
2015 ਜਦੋਂ ਫਾਈਲ ਲੱਗਦੀ ਆ ਉਸ ਵੇਲੇ ਵੇਚੀ, ਫਿਰ 17 ਚ ਕਿਉਂ ਵੇਚੀ?
ਹਾਂ, 17 'ਚ ਇਹਦੀ ਫੀਸ ਭਰਨੀ ਸੀਗੀ ਜੀ, ਉਦੋਂ ਵੇਚੀ। ਸਾਡੇ ਕੋਲ ਪੈਸੇ ਕਿਹੜਾ ਹੈ।
ਕਿੰਨੀ ਜ਼ਮੀਨ ਸੀ ਜਗਰੂਪ ਜੀ ਤੁਹਾਡੇ ਕੋਲ?
ਮੇਰੇ ਕੋਲ 2.5 ਕਿੱਲੇ ਸੀਗੇ ਜੀ, 2 ਸਵਾ ਦੋ ਕਿੱਲੇ ਦੇ ਲਈ ਵੇਚਤੇ ਸੀ ਇਸ ਪਿੱਛੇ
ਇਸ ਪਿੱਛੇ ਲਾਤੇ। ਹੁਣ ਤੁਸੀਂ 28 ਲੱਖ ਕਹਿ ਰਹੇ ਹੋ ਕਿ 28 ਲੱਖ ਦਾ ਖਰਚਾ ਕੁੱਲ ਹੈਗਾ ਗਾ।
ਜੀ।
ਹੁਣ ਤੁਹਾਡੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਹੈ, ਕੀ ਚਾਹੁੰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਮੇਰੀ ਇਹੀ ਮੰਗ ਹੈ ਜੀ, ਮੈਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਇਹਦੇ ਤੇ ਇਦਾਂ ਦਾ ਕਾਨੂੰਨ ਕੋਈ ਬਣਾਇਆ ਜਾਵੇ ਵੀਰੇ ਵੀ ਜੋ ਆਪਣੇ ਪੰਜਾਬ 'ਚ ਬਹੁਤੇ ਨਾਲ ਹੋਇਆ, ਕਈ ਬੰਦੇ ਸੁਸਾਈਡ ਕਰਕੇ, ਉਹਦਾ ਕੋਈ ਹੱਲ ਨਹੀਂ ਹੈ।
ਹੂੰ ਹੂੰ ਨਹੀਂ, ਅਕਸਰ ਕੁੜੀਆਂ ਤੇ ਦੋਸ਼ ਮੜ ਦਿੱਤੇ ਜਾਂਦੇ ਨੇ, ਕੁੜੀਆਂ ਤੇ ਦੋਸ਼ ਮੜ, ਮੁੰਡੇ ਵੀ ਕਰਦੇ ਨੇ ਇਹ ਗੱਲਾਂ।
ਨਹੀਂ ਨਹੀਂ, ਮੁੰਡਾ ਵੀ ਹੈ ਜੀ, ਮੁੰਡੇ ਕਰਦੇ ਨੇ, ਉਹਨਾਂ ਦੀ ਵੀ ਸਜ਼ਾ
ਮਤਲਬ ਪੱਖ ਜਿਵੇਂ ਤੁਸੀਂ ਪੈਸਾ ਲਾਇਆ, ਤੁਸੀਂ ਵੀ ਤੁਹਾਡਾ ਵੀ ਇੱਕ ਸੀਗਾ ਕਿ ਅਸੀਂ ਬਾਹਰ ਪਹੁੰਚਣਾ ਹੈਗਾ, ਪੈਸਾ ਤੁਸੀਂ ਤਾਂਹੀਓ ਲਾਇਆ ਨਾ।
ਜੀ। ਨਹੀਂ ਨਹੀਂ, ਬਾਹਰ ਪਹੁੰਚਣਾ ਜੀ, ਚਲੋ ਆਪਦੀ ਵਾਈਫ ਬਣਾ ਕੇ ਲਾਇਆ, ਜੇ ਤਾਂ ਜਾਂ ਸਾਡਾ ਕੋਈ ਕੰਟਰੈਕਟ ਹੁੰਦੀ ਫਿਰ ਤਾਂ ਗੱਲ ਸੀਗੀ ਜੀ।
ਹੂੰ ਹੂੰ
ਅਸੀਂ ਆਪਦੇ ਚਾਵਾਂ ਨਾਲ ਰੱਖੀ ਮੇਰੀ ਮਦਰ।
ਨਹੀਂ, ਫਿਰ ਤੁਸੀਂ ਬਾਅਦ ਦੇ ਵਿੱਚ ਇਹ ਵੀ ਗੱਲ ਕਹੀ ਹੈ, ਗੱਲ ਪੱਖ ਸਾਹਮਣੇ ਆ ਰਿਹਾ, ਕਹਿੰਦੇ ਵੀ ਸਾਨੂੰ ਬਾਹਰ ਹੀ ਬੁਲਾ ਲਓ, ਕੋਈ ਚੱਕਰ ਨਹੀਂ ਇੱਕ ਵਾਰੀ।
ਨਹੀਂ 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 ਨਹੀਂ, ਉਹਨੂੰ ਇਹ ਗੱਲ ਕਹੀ ਸੀਗੀ, ਮੈਂ ਹੀ ਕਿਹਾ ਸੀ, ਮੈਂ ਕਿਹਾ ਤੁਸੀਂ ਮੇਰੇ ਤੋਂ ਦੂਰ ਹੋ।
ਹੂੰ ਵੀ ਮੈਨੂੰ ਪਹੁੰਚਦਾ ਕਰਾ ਦਿਓ ਇੱਕ ਵਾਰੀ।
ਨੋ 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 ਸਰ, ਮੈਂ ਉਹਨੂੰ ਕਿਹਾ ਸੀ ਵੀ ਮੇਰੇ ਤੋਂ ਹੁਣ ਤੁਸੀਂ ਦੂਰ ਹੋ, 5 ਸਾਲ 6 ਸਾਲ ਹੋ ਗਏ, ਠੀਕ ਹੈ, ਵੀ ਤੁਸੀਂ ਮੈਨੂੰ ਆਪਦੇ ਕੋਲ ਬੁਲਾਓ ਤਾਂ ਸਹੀ, ਤੁਸੀਂ ਮੇਰੇ ਨਾਲ ਰਹਿ ਕੇ ਦੇਖੋ।
ਹੂੰ। ਨਹੀਂ, ਇਹ ਗੱਲ ਸੁਣੀ ਹੈ ਕਿ ਕਹਿੰਦੇ ਕਿ ਜਗਰੂਪ ਇਹ ਗੱਲ ਕਹਿੰਦਾ ਕਿ ਮੇਰੇ ਤੇ ਇੱਕ ਵਾਰੀ ਪਹੁੰਚਦਾ ਕਰਾ ਦਿਓ, ਉੱਥੇ ਆ ਕੇ ਮੈਂ ਤਲਾਕ ਦੇ ਦੂੰਗਾ।
No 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 sir, ਅਬ ਮੈਂ ਪੈਸੇ ਲਾਈਏ, ਮੈਂ ਤਾਂ ਕਹਿੰਦਾ ਮੇਰੇ ਘਰੇ ਆਵੇ ਜੀ ਆਇਆਂ ਨੂੰ, ਮੈਨੂੰ ਇੱਕ ਵਾਰੀ ਵੀ ਨਹੀਂ ਫੋਨ ਕਰਕੇ ਆਈ ਵੀ ਮੈਂ ਇੰਡੀਆ ਆ ਰਹੀ ਹਾਂ।
ਹੂੰ।
ਸਰ ਜੇ ਮੇਰੇ ਨਾਲ ਸਾਡੇ ਨਾਲ ਸੰਪਰਕ ਰੱਖਣ, ਅਸੀਂ ਆਪਦਾ ਧੀ ਬਣਾ ਕੇ ਤੋਰੀ ਹੈ ਮੇਰੇ ਡੈਡੀ ਉਹਨਾਂ ਨੇ, ਤਾਂ ਅਸੀਂ ਉਹਦੇ ਨਾਲ ਕਿਉਂ ਇਦਾਂ ਕਰਾਂਗੇ?
ਹੂੰ। ਤੁਹਾਡੇ ਮਾਤਾ ਪਿਤਾ ਗਠੀਏ ਦੇ ਮਰੀਜ਼ ਨੇ?
ਹਾਂਜੀ, ਗਠੀਏ ਦੇ ਮਰੀਜ਼ ਨੇ।
ਹੂੰ। ਤੁਸੀਂ ਹੁਣ ਕੀ ਕਰਦੇ ਹੋ?
ਮੈਂ ਅਹਿਮਦਗੜ੍ਹ ਜੀ ਫੈਕਟਰੀ ਹੈ ਜੀ, ਆਇਲ ਮਿਲ, ਮੈਂ ਉੱਥੇ ਕਾਰ 'ਤੇ ਡਰਾਈਵਰੀ 'ਤੇ ਲੱਗਿਆ ਸੀਗਾ ਜੀ।
ਜੀ।
ਮੈਂ 7000 'ਤੇ ਲੱਗਿਆ ਸੀ, ਅੱਜ ਮੈਨੂੰ 10, 10.5, 11,000 ਰੁਪਈਆ ਦੇ ਰਹੇ ਨੇ।
ਹੂੰ। ਹੁਣ ਤੁਸੀਂ ਰੋਜ਼ ਇਹ ਕੰਮ ਤੇ ਜਾਂਦੇ ਹੋ, ਦਿਹਾੜੀ ਤੇ ਜਾਂਦੇ ਹੋ?
ਮੈਂ ਸੰਡੇ ਨੂੰ ਵੀ ਜਾਂਦਾ ਜੀ। ਮੈਂ ਬਾਕੀ ਜਿੱਦਣੇ ਮੈਂ ਕਿਤੇ ਥਾਣੇ ਜਾਣਾ ਹੁੰਦਾ ਜਾਂ ਕੋਰਟ ਜਾਣਾ ਹੁੰਦਾ, ਉਸ ਦਿਨ ਮੈਂ ਛੁੱਟੀ ਲੈ ਲੈਂਦਾ ਜੀ, ਬਾਕੀ ਦਿਨ ਮੈਂ ਕੰਮ 'ਤੇ ਜਾਂਦਾ।
ਹੂੰ। ਇਹ ਦੁੱਖ ਲੱਗਦਾ ਉਹੀ ਜ਼ਮੀਨ ਜਿੱਥੇ ਤੁਸੀਂ ਪਾਣੀ ਲਾਉਂਦੇ ਸੀ ਅੱਜ ਕੋਈ ਹੋਰ ਲਾਉਂਦਾ ਹੋਣਾ?
ਹਾਂਜੀ ਲਾਉਂਦਾ, ਅਗਲਾ ਇਹਨੇ ਠੱਡੇ ਲਾ ਲਈ ਜੀ, ਜਦੋਂ ਮੈਂ ਤਾਂ ਖੇਤ ਹੀ ਨਹੀਂ ਜਾਂਦਾ ਇਸ ਬਹਾਨੇ।
ਦੇਖ ਕੇ ਡਰ ਲੱਗਦਾ ਹੈਗਾ?
ਥੋੜ੍ਹਾ ਮਨ ਭਰਿਆ
ਮਹਿਸੂਸ ਕਰਦੇ ਹੋ ਕਿ ਜੇ ਇਹ ਗੱਲ ਨਾ ਸੋਚਦੇ ਉਦੋਂ ਸੋਚਦੇ ਕਿ ਜੇ ਇੰਨੇ ਪੈਸੇ ਲਾਉਣੇ ਸੀ ਇੱਥੇ ਕੋਈ ਬਿਜ਼ਨਸ ਕਰ ਲੈਂਦਾ ਮੈਂ?
ਸਰ, ਜਦੋਂ ਖੇਤ ਜਾਂਦਾ ਨਾ ਥੋੜ੍ਹਾ ਮਨ ਭਰ ਜਾਂਦਾ, ਕਿਉਂ ਮੈਂ ਛੋਟੇ ਜਿਹੇ ਹੁੰਦੇ ਜਦੋਂ ਸਾਡੇ ਕੋਲ ਫੋਰ ਟਰੈਕਟਰ ਹੁੰਦਾ ਸੀ, ਮੈਂ ਉਹ ਜ਼ਮੀਨ ਵਾਹੁੰਦਾ ਹੁੰਦਾ ਸੀ। ਹੁਣ ਮੈਂ ਇਸੇ ਕਰਕੇ ਨਹੀਂ ਜਾਂਦਾ ਵੀ ਮੇਰੇ ਕੋਲ ਜ਼ਮੀਨ ਤਾਂ ਰਹੀ ਨਹੀਂ, ਵੀ ਮੈਂ ਮੋਟਰ 'ਤੇ ਕੀ ਕਰਨ ਜਾਣਾ।
ਹੂੰ।
ਮੈਂ ਜਾਂਦਾ ਹੁੰਦਾ ਕਦੇ ਕਦੇ ਸਾਲ 2 ਸਾਲ ਬਾਅਦ ਗੇੜਾ ਮਾਰ ਲੈਂਦਾ ਜੀ। ਮੇਰੇ ਕੋਲ ਥੋੜ੍ਹੀ ਜਿਹੀ ਰਹਿ ਗਈ, ਵਿੱਘਾ ਡੇਢ ਵਿੱਘਾ 2 ਵਿੱਘੇ ਬਸ, ਬਾਕੀ ਇਹਦੇ 'ਤੇ ਲਾਤੀ।
ਤੁਹਾਨੂੰ ਰਿਸ਼ਤਾ ਚਾਹੀਦਾ, ਮਤਲਬ ਉਹੀ ਰਿਸ਼ਤਾ ਤੁਹਾਡਾ ਕਾਇਮ ਰਹੇ, ਜਾਂ ਤੁਹਾਨੂੰ ਚਾਹੀਦਾ ਕਿ ਸਾਡੇ ਪੈਸੇ? ਤੁਹਾਡੀ ਮੰਗ ਕੀ ਆ ਹੁਣ ਪ੍ਰਸ਼ਾਸਨ ਤੱਕ ਕੀ ਚਾਹੁੰਦੇ ਹੋ ਕਿ ਇਹ ਘਟਨਾਵਾਂ ਰੁਕਣੀਆਂ ਚਾਹੀਦੀਆਂ ਨੇ, ਵਾਪਰਨੀਆਂ ਨਹੀਂ ਚਾਹੀਦੀਆਂ?
ਮੈਂ ਤਾਂ ਜੀ ਰੁਕਣੀਆਂ ਚਾਹੀਦੀਆਂ ਨੇ ਸਰ। ਇਹ ਇੱਕ ਵਿਸ਼ਵਾਸ ਘਾਟ ਹੈ ਜੀ, ਕਿਸੇ ਨੂੰ ਇੱਕ ਆਪਣਾ ਰਿਸ਼ਤੇ 'ਚ ਬਣਾ ਕੇ ਤੁਸੀਂ ਉਹਦੇ ਨਾਲ ਇਮੋਸ਼ਨਲ ਅਟੈਚਮੈਂਟ ਨੁਕਸਾਨ ਕਰਦੇ ਹੋ। ਮੈਂ ਤੁਹਾਨੂੰ ਦੱਸਾਂ ਸਰ, ਮੈਂ 3-4 ਵਾਰੀ ਤਾਂ ਇੱਦਾਂ ਸੋਚ ਲਿਆ ਵੀ ਸੁਸਾਈਡ ਕਰ ਲਈਏ।
ਹੂੰ।
ਉਹਦਾ ਕਾਰਨ ਵੀ ਮੈਂ ਜਦੋਂ ਬਾਹਰ ਜਾਂਦਾ ਸੀ ਵੀ ਮੈਨੂੰ ਸੁਣਨ ਨੂੰ ਮਿਲਦਾ ਸੀ ਵੀ ਨਾ ਇਹਦੇ ਨਾਲ ਹੋ ਗਿਆ, ਇੱਦਾਂ ਹੋ ਗਿਆ।
ਪਿੰਡ ਦੇ ਲੋਕ ਛੇੜਦੇ ਸੀ?
ਬਹੁਤ, ਹਾਂਜੀ ਬਹੁਤ ਛੇੜਦੇ ਨੇ। ਮੈਂ ਕੁੜੀ ਨੂੰ ਵੀ ਇਹ ਗੱਲ ਕਹਿੰਦਾ ਹੁੰਦਾ ਸੀ, ਮੈਂ ਕਿਹਾ ਸ਼ਹਿਰ 'ਚ ਰਹਿਣ ਦਾ ਕੁਛ ਗੱਲ ਵੱਖ ਆ, ਮੈਂ ਪਿੰਡ 'ਚ ਰਹਿਣਾ, ਮੇਰਾ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਰਿਆਂ ਨੂੰ ਪਤਾ ਵੀ ਮੈਂ ਤੇਰੇ 'ਤੇ ਪੈਸੇ ਲਾਏ ਨੇ, ਵੀ ਤੂੰ ਮੇਰੀ ਘਰ ਵਾਲੀ ਆ, ਤੂੰ ਮੇਰੇ ਨਾਲ ਇੱਦਾਂ ਨਾ ਕਰ।
ਹੂੰ।
ਪਰ ਇਹਨਾਂ ਨੇ ਮੇਰੀ ਕਿਸੇ ਨੇ ਬਾਂਹ ਨਹੀਂ ਫੜੀ। ਮੈਂ 5 ਸਾਲ ਜੇ ਮੈਂ ਕੋਈ ਗਲਤ ਹੁੰਦਾ ਸਰ, ਮੈਂ SSP ਸਾਹਿਬ ਦੇ ਪੇਸ਼ ਹੁੰਦਾ। ਜੇ ਮੈਂ ਗਲਤ ਹੁੰਦਾ ਤਾਂ ਮੈਂ ਆਪਦੀ ਸੱਸ ਦੇ ਕਿਉਂ ਕਰਦਾ?
ਹੂੰ।
ਠੀਕ ਹੈ, ਮੈਂ ਜਿੱਥੋਂ ਪੈਸੇ ਸੋ ਕਰਾਏ ਨੇ, ਮੈਂ ਉਹ ਵੀ ਉਹ ਬੰਦੇ ਦੀ ਵੀ ਇੰਟਰਵਿਊ ਕਰਵਾ ਦੂੰ ਵੀ ਹਾਂ ਕਹਿ ਉਹਨਾਂ ਦੇ ਅਕਾਊਂਟ ਆ ਖੁਲਾਇਆ ਇਹਦਾ, ਇਹਦੇ ਵਿੱਚ ਪੈਸੇ ਪਾਏ ਇਹਦੇ। ਸਰ ਇੱਕ ਗੱਲ ਹੋਰ ਆ, ਇਹਨਾਂ ਨੇ ਮੇਰੀ ਫਾਈਲ ਲਾਉਣ ਤੋਂ ਪਹਿਲਾਂ ਸੱਸ ਤੇ ਸਾਲੇ ਦਾ ਬਣਾਈ।
ਹੂੰ।
ਉਹ ਇਹਨਾਂ ਦੀ ਇੱਕ ਪਲੈਨਿੰਗ ਸੀਗੀ ਵੀ ਮੇਰੀ ਮਦਰ ਤੇ ਮੇਰਾ ਬ੍ਰਦਰ ਆ ਜਾਣ, ਵੀ ਇਹਨੂੰ ਬਾਅਦ 'ਚ ਕਿਹਨੂੰ ਪੁੱਛਣਾ, ਅਸੀਂ ਤਾਂ ਉਰੇ ਰਹਿੰਦੇ ਹਾਂ, ਪਿੱਛੇ ਮਾਰੀ ਜਾਊਗਾ ਟੱਕਰਾਂ।
ਮਤਲਬ ਇਹਨਾਂ ਦੇ ਦਿਮਾਗ 'ਚ ਇਹ ਸੀ, ਤੁਸੀਂ ਸੋਚਦੇ ਹੋ ਵੀ ਮੰਨ ਲਓ ਜੇ ਉਹ ਇੱਥੇ ਹੁੰਦੇ ਤਾਂ ਤੁਸੀਂ ਕੋਈ ਕਾਰਵਾਈ ਉਹਨਾਂ ਤੇ ਕਰਵਾ ਸਕਦੇ ਸੀ?
ਨਹੀਂ ਨਹੀਂ ਨਹੀਂ, ਕਾਰਵਾਈ ਨਹੀਂ ਸੀ ਕਰਵਾ ਸਕਦੇ। ਜਦੋਂ ਮੈਂ ਕੰਪਲੇਂਟ ਕੀਤੀ ਜੀ, ਮੈਨੂੰ ਇਹੀ ਕਹਿੰਦੇ ਸੀ ਉਹਨਾਂ ਦੇ ਪਰਿਵਾਰ ਦਾ ਤਾਂ ਕੋਈ ਹੈ ਹੀ ਨਹੀਂ ਜੀ ਉਰੇ।
ਜਦੋਂ ਤੁਸੀਂ ਕੰਪਲੇਂਟ ਕਰੀ ਹੈ?
ਹਾਂਜੀ, ਕੋਈ ਵੀ ਨਹੀਂ ਸੀ ਉਰੇ। ਸਿਰਫ ਮੈਂ ਫਿਰ ਇਹਨਾਂ ਮਾਸੀਆਂ ਨੂੰ ਦਿੱਤਾ, ਮੈਂ ਕਿਹਾ ਸਰ ਉਹਨਾਂ ਨੂੰ ਪੁੱਛੋ, ਇਹਦੀਆਂ ਮਾਸੀਆਂ ਵੀ ਆ ਕੇ ਇਨਕੁਆਰੀ 'ਚ ਆਪਦੇ ਬਿਆਨ ਦੇ ਕੇ ਗਈਆਂ ਨੇ ਵੀ ਹਾਂ ਮੁੰਡੇ ਨੇ ਪੈਸਾ ਲਾਇਆ ਜੀ, ਵਿਆਹ ਇੱਦਾਂ ਦਾ ਇੱਦਾਂ ਸੀਗਾ ਵੀ ਕੁੜੀ ਮੁੰਡੇ ਨੇ ਬਾਹਰ ਭੇਜੀ ਹੈ ਜੀ।
ਜੀ ਜੀ। ਹੂੰ।
ਸਾਰਾ ਕੁਝ ਮੇਰੀ ਇਨਕੁਆਰੀ 'ਤੇ ਸਾਰਾ ਕੁਝ ਹੋਇਆ ਸਰ। ਇਨਕੁਆਰੀ ਚੱਲੀ ਹੈ ਜੀ 2 ਸਾਲ।
ਜੀ।
ਉਸ ਤੋਂ ਬਾਅਦ ਡਿਪਟੀ ਸਾਹਿਬ ਨੇ ਇਨਕੁਆਰੀ ਜਦੋਂ ਕਲੀਅਰ ਕੀਤੀ ਜੀ, ਉਸ ਤੋਂ ਬਾਅਦ ਉਹ ਦੋਸ਼ੀ ਸੀਗੀ ਜੀ ਉਹਦੇ 'ਤੇ।
ਜਦੋਂ ਹੁਣ ਗ੍ਰਿਫਤਾਰੀ ਹੁੰਦੀ, ਤੁਹਾਨੂੰ ਕਿਵੇਂ ਪਤਾ ਲੱਗਦਾ ਕਿ ਉਸ ਨੂੰ ਗ੍ਰਿਫਤਾਰ ਕਰ ਲਿਆ?
ਸਰ ਮੈਨੂੰ ਫੋਨ ਆਇਆ ਸੀਗਾ ਵੀ ਜੈਸਮੀਨ ਤੇਰੀ ਵਾਈਫ ਵੀ ਏਅਰਪੋਰਟ 'ਤੇ ਆ, ਵੀ ਅਸੀਂ ਲੈਣ ਚੱਲੇ ਹਾਂ। ਮੈਂ ਕਿਹਾ ਸਰ ਵਧੀਆ ਤੁਸੀਂ ਕਾਰਵਾਈ ਕਰਦੇ ਹੋ, ਤਾਂ ਕਹਿੰਦੇ ਅਸੀਂ ਲੈਣ ਜਾਂਦੇ ਹਾਂ, ਤੁਸੀਂ ਬੇਚਿੰਤ।
ਹੂੰ। ਕਿਸ ਤਰ੍ਹਾਂ ਟਰੇਸ ਕਿਵੇਂ ਹੁੰਦਾ ਸਾਰਾ?
ਸਰ ਮੈਂ ਇਸ ਚੀਜ਼ 'ਤੇ 2021 'ਤੇ ਜਦੋਂ FIR ਕੱਟੀ ਗਈ ਹੈ ਨਾ, ਮੈਂ ਉਸ ਤੋਂ ਬਾਅਦ ਥਾਣੇ ਜਾਣ ਲੱਗ ਗਿਆ, ਸਰ ਮੇਰੇ ਕੇਸ ਦਾ ਕੁਛ ਕਰੋ ਭਾਈ, ਉਹਨੂੰ ਬਾਹਰ ਸੰਮਣ ਕਰੋ।
ਹੂੰ।
ਅਸੀਂ 112 ਬੀ ਦਾ ਪਰਚਾ ਵੀ ਇੱਥੇ ਜਿੱਥੇ ਇਹਦਾ ਪਾਸਪੋਰਟ ਦਾ ਭੇਵੇ ਜੀ, ਉੱਥੇ ਥਾਣੇ 'ਚ ਵੀ ਦੇ ਕੇ ਆਏ ਹਾਂ ਜੀ।
ਹੂੰ। ਜੀ।
ਠੀਕ ਹੈ, ਅਸੀਂ ਸਾਰੇ ਕਿਤੇ ਇਹਦੇ ਕੁਝ ਦੇ ਕੇ ਆਏ ਹਾਂ, ਇਹਦੀਆਂ ਮਿੰਨਤਾਂ ਵੀ ਕਰੀਆਂ ਨੇ। ਅਸੀਂ ਇਹ ਹਰ ਪੱਖ 'ਚ ਇਹਦੇ ਨਾਲ ਕੰਪਰੋਮਾਈਜ਼ ਕਰਨ ਨੂੰ ਵੀ ਕਿਹਾ ਸਰ।
ਹੂੰ।
ਅਸੀਂ ਕਿਹਾ ਭਾਈ ਇਹਦੀ ਮਦਰ ਨੂੰ 3 ਸਾਲ ਹੋ ਗਏ ਬਾਹਰੋਂ ਆਈ ਨੂੰ, ਇੱਕ ਦਿਨ ਮੇਰੇ ਘਰੇ ਨਹੀਂ ਆਈ ਜੀ।
ਹੂੰ। ਹੂੰ।
ਜਦੋਂ ਉਹਨੂੰ ਲੋੜ ਸੀ ਮੇਰੇ ਘਰੇ ਗੇੜਾ ਮਾਰਦੀ ਸੀ।
ਤੁਸੀਂ ਜਿਹੜੀ ਇਹਨਾਂ ਦੀ ਸਿਸਟਰ, ਤੁਹਾਡੇ ਵਾਈਫ ਦੀ ਸਿਸਟਰ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਬੀਲੇ ਪਿੰਡ ਦੀ ਗੱਲ ਕਰਦੇ ਹੋ, ਪਿੰਡ ਦੇ ਤੁਹਾਡੇ ਬੰਦੇ ਕਹਿ ਰਹੇ ਕਿ ਅਸੀਂ ਉੱਥੇ ਵੀ ਗਏ ਸੀ, ਉਸ ਪਿੰਡ ਵੀ ਗਏ ਆ।
ਹਾਂਜੀ, ਮੈਂ ਅਤੇ ਮੇਰਾ ਬ੍ਰਦਰ ਇੱਕ ਰਣਜੋਤ ਸਿੰਘ ਹੈ ਜੀ, ਸਨ ਆਫ ਉਹਦਾ ਸੁਖਚੈਨ ਸਿੰਘ।
ਹੂੰ।
ਅਸੀਂ ਸਾਡੇ ਪਿੰਡ ਬੀਲੇ ਰਿਸ਼ਤੇਦਾਰੀ ਹੈ ਜੀ ਅਤੇ ਕਰਮਜੀਤ ਸਿੰਘ ਦੀ। ਅਸੀਂ ਉਹਨਾਂ ਨੂੰ ਲੈ ਕੇ ਗਏ ਉੱਥੇ, ਤਾਂ ਉਹਨਾਂ ਦੇ ਰਿਸ਼ਤੇਦਾਰ ਅਸੀਂ ਇਹਨਾਂ ਦੇ ਬਹਾਦਰ ਸਿੰਘ ਦੇ ਘਰੇ ਗਏ, ਜਿੱਥੇ ਮੇਰੀ ਸਾਲੀ ਦਾ ਰਿਸ਼ਤਾ ਹੋਇਆ, ਮੁੰਡਾ ਲਵਪ੍ਰੀਤ ਸਿੰਘ ਹੈ ਜੀ ਜਿਹਦੇ ਨਾਲ ਹੋਇਆ।
ਹੂੰ। ਹੂੰ।
ਅਤੇ ਉਹਦੇ ਘਰੇ ਗਏ, ਉਦੋਂ ਕਹਿੰਦੇ ਜੀ ਉਹਦੀ ਮਦਰ ਅਤੇ ਉਹਦੇ ਫਾਦਰ ਕਹਿੰਦੇ ਸਾਨੂੰ ਤਾਂ ਕਹਿੰਦੇ ਸੀ ਵੀ ਵੱਡਾ ਪ੍ਰਾਹੁਣਾ ਸਾਡਾ ਸਾਊ ਹੀ ਬਹੁਤ ਆ।
ਹੂੰ।
ਮੈਂ ਕਿਹਾ ਜੇ ਮੈਂ ਸਾਊ ਸੀਗਾ ਜੀ ਤਾਂ ਹੀ ਉਰੇ ਰਹਿ ਗਿਆ।
ਹੂੰ।
ਜੇ ਅਸੀਂ ਤੁਹਾਡੇ ਥੋੜ੍ਹੇ ਮੋਟੇ ਚੁਸਤ ਹੁੰਦੇ ਜਾਂ ਮੰਨ ਲਓ ਕੁਛ ਥੋੜ੍ਹੇ ਜਿਹੇ ਗੱਲਬਾਤ ਕਰਨ ਵਾਲੇ ਹੁੰਦੇ, ਇਹ ਤਾਂ ਬਹੁਤ ਭੋਲੇ ਸੀਗੇ ਜੀ।
ਹੂੰ।
ਸਾਨੂੰ ਤਾਂ ਇਹ ਵੀ ਨਹੀਂ ਸੀ ਪਤਾ ਵੀ ਏਜੰਟ ਦੇ ਜਾਣਾ ਕਿਵੇਂ ਆ। ਸਾਨੂੰ ਜੋ ਲੈ ਕੇ ਗਏ ਨੇ ਜੀ ਉਹੀ ਲੈ ਕੇ ਗਏ ਨੇ ਜੀ, ਇੱਦਾਂ ਇੱਦਾਂ ਹੁੰਦਾ। ਫਿਰ ਇੱਕ ਮੇਰੀ ਭੂਆ, ਸਾਨੂੰ ਤਾਂ ਮੇਰੇ ਫੁੱਫੜ ਜੀ ਨੇ ਗਾਈਡ ਕੀਤਾ ਸੀ ਵੀ ਇਹਦੀ ਇੱਦਾਂ ਇੱਦਾਂ ਫਾਈਲ ਲਾਓ।
ਹੂੰ। ਤੁਹਾਡੇ ਫੁੱਫੜ ਜੀ?
ਹਾਂ, ਸਾਨੂੰ ਤਾਂ ਨਹੀਂ ਸੀ ਪਤਾ ਇਸ ਚੀਜ਼ ਬਾਰੇ ਵੀ ਇਹਦੇ ਵਿੱਚ ਐਂ ਹੁੰਦਾ ਐਂ ਹੁੰਦਾ। ਮੈਨੂੰ ਹੌਲੀ ਹੌਲੀ ਜਦੋਂ ਬਾਹਰ ਚਲੇ ਗਏ ਨੇ ਉਦੋਂ ਪਤਾ ਲੱਗਿਆ ਵੀ ਇਹਦੇ ਵਿੱਚ ਕਾਫੀ ਸਰ ਇੱਕ ਉਹਦੇ 'ਚ ਬਹੁਤ ਗਲਤੀਆਂ ਸੀਗੀਆਂ ਵਾਈਫ 'ਚ।
ਹੂੰ।
ਜਦੋਂ ਬਾਹਰ ਗਈ ਆ ਤਾਂ ਇਮੀਗ੍ਰੇਸ਼ਨ ਉਹ ਸਿੰਗਲ ਲਿਖਾਉਂਦੀ ਆ।
ਹੂੰ।
ਜਦੋਂ ਏਅਰਪੋਰਟ 'ਤੇ ਕੈਨੇਡਾ 'ਚ ਉਤਰੀ ਆ ਜੀ,
ਤੁਹਾਨੂੰ ਪਤਾ ਨਹੀਂ ਸੀ?
ਮੈਨੂੰ ਪਤਾ ਲੱਗਿਆ ਜੀ।
ਹੂੰ। ਫਿਰ ਉਦੋਂ ਨਹੀਂ ਤੁਸੀਂ ਗਏ?
ਉਹ ਮੈਨੂੰ ਪਤਾ ਕਿਵੇਂ ਲੱਗਿਆ, ਇਹ ਮੇਰੀ ਭੂਆ ਦੀ ਕੁੜੀ ਦੇ ਕੋਲ ਡਾਕੂਮੈਂਟ ਲੈ ਕੇ ਗਈ, ਉਹਨੇ ਇਹਦੇ ਡਾਕੂਮੈਂਟ ਮੇਰੇ ਭਾਜੀ ਨੇ ਗੁਰਵਿੰਦਰ ਸਿੰਘ ਨੇ ਪੜ੍ਹੇ।
ਹੂੰ। ਜੀ।
ਉਹ ਕਹਿੰਦਾ ਵੀ ਤੂੰ ਕੁੜੀਏ ਉੱਥੇ ਸਿੰਗਲ ਕਾਹਤੋਂ ਲਿਖਾਇਆ ਜੀ?
ਹੂੰ।
ਵੀ ਤੇਰੀ ਮੈਰਿਜ ਹੋਈ ਆ, ਚੂੜਾ ਪਾ ਕੇ ਆਈ ਆ, ਵੀ ਤੁਸੀਂ ਸਿੰਗਲ ਕਾਹਤੋਂ ਲਿਖਾਇਆ? ਕਹਿੰਦੀ ਜੀ ਮੈਨੂੰ ਪਤਾ ਨਹੀਂ ਸੀ। ਫਿਰ ਮੇਰੇ ਵੀਰ ਜੀ ਨੇ, ਗੁਰਵਿੰਦਰ ਸਿੰਘ ਕੈਨੇਡਾ, ਮੇਰੇ ਭੂਆ ਜੀ, ਉਹ ਕਹਿੰਦੇ ਵੀ ਚੱਲ ਆਪਾਂ ਬੈਂਕ 'ਚ ਚੱਲਦੇ ਹਾਂ, ਫਾਰਮ ਭਰ ਕੇ ਉੱਥੇ ਤਾਂ ਮੈਰਿਡ ਦੇ ਦਿੰਦੇ ਹਾਂ। ਉਹ ਬੈਂਕ ਵਾਲੇ ਕਹਿੰਦੇ ਜੀ ਇਹਦਾ ਇੱਕ ਫਾਰਮ ਹੁੰਦਾ, ਉਹ ਤੁਸੀਂ ਪਤਾ ਨਹੀਂ ਕਿਹੜੇ ਉੱਥੇ ਦੇ ਕੇ ਆਓ, ਵੀ ਫਿਰ ਇਹਦੀ ਮੈਰਿਡ ਸ਼ੋ ਹੋਊਗਾ, ਇਹ ਚੇਂਜ ਹੋਊਗਾ।
ਚੇਂਜ ਹੋਊਗਾ।
ਸਰ ਇਹਨੇ ਸਿੰਗਲ ਹੀ ਸ਼ੋ ਕੀਤਾ।
ਤੁਹਾਨੂੰ ਭੂਆ ਦੇ ਤੁਹਾਡੇ ਜਿਹੜੇ ਜਵਾਈ ਸੀ ਉਹਨਾਂ ਨੇ ਦੱਸਿਆ ਬਾਅਦ ਚ ਵੀ ਇਸੇ ਤਰ੍ਹਾਂ ਹੀ ਰਹੇ ਨੇ ਡਾਕੂਮੈਂਟ?
ਹਾਂਜੀ। ਹਾਂਜੀ ਹਾਂਜੀ, ਮੈਨੂੰ ਦੱਸਿਆ। ਹੁਣ ਤੱਕ ਇਹਨਾਂ ਦੇ ਇਦਾਂ ਹੀ ਨੇ ਜੀ।
ਨਹੀਂ, ਫਿਰ ਸਾਲ ਤਾਂ ਤੁਹਾਡੀ ਗੱਲ ਹੁੰਦੀ ਰਹੀ ਹੈ।
ਸਰ ਸਾਲ ਗੱਲ ਹੁੰਦੀ ਰਹੀ ਹੈ ਜੀ। ਇਹ ਕਹਿੰਦੀ ਸੀ ਮੈਂ ਕੋਈ ਨਹੀਂ, ਮੂਹਰੇ ਜਦੋਂ ਪਾਸਪੋਰਟ ਰੀਨਿਊ ਕਰਵਾਉਂਗੀ ਜਾਂ ਮੰਨ ਲਓ ਕੋਈ ਵਰਕ ਪਰਮਿਟ ਲਵਾਂਗੀ, ਉੱਥੇ ਮੈਂ ਆਪਦਾ ਨਾ ਚੇਂਜ ਨਾ ਕਰਵਾਉ।
ਤੁਹਾਡਾ ਟੂਰਿਸਟ ਵੀਜ਼ਾ ਲਵਾਇਆ ਸੀ?
ਮੇਰਾ ਟੂਰਿਸਟ ਲਵਾਇਆ ਸੀਗਾ ਜੀ।
ਰਿਜੈਕਟ ਹੋ ਗਿਆ ਸੀ?
ਰਿਜੈਕਟ ਹੋ ਗਿਆ ਸਰ।
ਇੱਕ ਵਾਰੀ ਲਾਇਆ?
ਨਹੀਂ, ਇੱਕ ਵਾਰੀ ਜਦੋਂ ਪਹਿਲੀ ਇਹ ਕੰਪਲੀਟ ਕੀਤੀ ਜੀ SSP ਸਾਹਿਬ ਦੇ, ਉਦੋਂ ਮੈਨੂੰ ਆ ਇਹਨਾਂ ਨੇ ਲੈਟਰ ਦਿੱਤੀ ਸੀ ਵੀ 3 ਮਹੀਨੇ 'ਚ ਜੇ ਨਹੀਂ ਲੈ ਕੇ ਜਾਊਗੀ ਤਾਂ ਇਹਦੇ ਤੈਨੂੰ ਬਣਦੇ ਪੈਸੇ ਅਸੀਂ ਦੇਵਾਂਗੇ।
ਜੀ।
ਆ ਸੋਹਣ ਸਿੰਘ ਸੀਗਾ ਜੀ ਲੁਧਿਆਣੇ ਦਾ, ਤੇ ਇਹਦੇ ਉਹਨਾਂ ਦੇ ਕੋਈ ਸੀਗੇ ਲਵੇ ਰਿਸ਼ਤੇਦਾਰੀ 'ਚੋਂ, ਤੇ ਇਹਦੇ ਮਾਮੇ ਦੇ ਗੁਰਵਿੰਦਰ ਸਿੰਘ ਦਾ ਮਾਮਾ ਜੀ, ਦੀਦਾਰ ਸਿੰਘ ਦਾ ਨਾਨਾ ਜੀ, ਉਹਨਾਂ ਨੇ ਸਾਈਨ ਕੀਤੇ ਨੇ।
ਇਹ ਸੋਹਣ ਸਿੰਘ ਕੌਣ ਨੇ? ਜੀ। ਜੀ।
ਇੱਕ ਇਹਨਾਂ ਦਾ ਸੀਗਾ ਨਛੱਤਰ ਸਿੰਘ ਕੋਈ, ਉਹ ਇਹਨਾਂ ਦਾ ਗਵਾਹ ਸੀਗੇ ਜੀ। ਆ ਗਵਾਹਾਂ ਦੇ ਸਾਈਨ ਨੇ ਜੀ, ਇਹਦੇ ਮਾਮੇ ਤੇ ਨਾਨੇ ਦੇ ਸਾਈਨ।
ਜੀ, ਮਤਲਬ ਪੈਸੇ ਵਾਪਸ ਕਰਾਂਗੇ ਵਿਆਜ ਸਮੇਤ।
ਹਾਂ ਜੇ 3 ਮਹੀਨੇ, ਹਾਂ ਵਿਆਜ ਸਮੇਤ ਯਾਦ ਲਿਖਿਆ ਹੋਇਆ ਸਰ। ਦੂਜੀ ਧਿਰ ਨੂੰ 3 ਮਹੀਨੇ ਦੇ ਅੰਦਰ ਅੰਦਰ ਕੈਨੇਡਾ ਨਹੀਂ ਬੁਲਾਵੇਗੀ ਤਾਂ ਪਹਿਲੀ ਧਿਰ ਨੂੰ ਖਰਚਾ ਦਿੱਤਾ ਜਾਵੇਗਾ।
ਜੀ।
ਆਪਦੇ ਬੈਂਕ ਦੇ ਵਿਆਜ ਦੇ ਹਿਸਾਬ ਨਾਲ ਵਾਪਸ ਕਰਨ ਦੇ ਜ਼ਿੰਮੇਵਾਰ ਹਾਂ ਅਸੀਂ ਜੀ।
ਜੀ।
ਫਿਰ ਇਹ SSP ਸਾਹਿਬ ਦੇ ਲੈ ਕੇ ਗਏ, ਸਰ ਮੇਰੀ ਤਾਂ ਫਾਈਲ ਹੀ ਗਲਤ ਲਾਤੀ। ਮੈਨੂੰ ਉਹ ਮੇਰੀ ਸੱਸ ਕਹਿੰਦੀ ਸੁਖਜੀਵਨ ਕੌਰ ਵੀ ਕੁੜੀ ਮਸਾਂ ਤਾਂ ਤੇਰੇ ਪੇਪਰ ਲਾਉਣ ਨੂੰ ਮੰਨੀ ਆ, ਵੀ ਤੂੰ ਲਵਾ ਲਾ। ਉਹ ਮੈਂ ਕਿਹਾ ਜੀ ਮੈਂ ਪੇਪਰ ਤਾਂ ਲਵਾਵਾਂ ਜੇ ਮੇਰੇ ਸਹੀ ਲਾਉਂਗੇ ਤੁਸੀਂ। ਫਿਰ ਉਹ ਜਾ ਕੇ ਐਸਪੀ ਸਾਹਿਬ ਦੇ ਪੇਸ਼ ਹੋ ਗਈਆਂ ਵੀ ਅਸੀਂ ਤਾਂ ਇਹਦੇ ਡਾਕੂਮੈਂਟ ਲਾ ਰਹੇ ਹਾਂ ਜੀ, ਇਹ ਮੁੰਡਾ ਨਹੀਂ ਮੰਨਦਾ। ਮੈਂ ਕਿਹਾ ਚਲੋ ਮੈਂ ਆਪਦੇ ਵੱਲੋਂ ਨਹੀਂ ਮੰਨਦਾ, ਤੁਸੀਂ ਟੂਰਿਸਟ ਮੈਨੂੰ ਨਹੀਂ ਬੈਸਟ ਲੱਗਿਆ, ਤੁਸੀਂ ਮੇਰਾ ਜੋ ਬਣਦਾ ਓਪਨ ਵਰਕ ਪਰਮਿਟ ਵੀ ਜੋ ਮੈਂ ਕਿਹੜਾ ਘਰ ਵਾਲੀ ਨੂੰ ਘੁੰਮ ਮਿਲ ਕੇ ਵਾਪਸ ਆ ਜਾਣਾ, ਮੈਂ ਆਪਦੀ ਫੈਮਿਲੀ ਕੋਲ ਜਾਣਾ ਜੀ। ਪਰ ਇਹਨਾਂ ਨੇ ਮੇਰੀ ਇੱਕ ਨਹੀਂ ਮੰਨੀ ਜੀ, ਇਹ ਕਹਿੰਦੇ ਸੀ ਤੁਸੀਂ ਜਾਓ। ਇਹਨਾਂ ਨੇ ਮੈਨੂੰ ਕੈਨਮ ਵਾਲਿਆਂ ਦੇ ਫਸਾਤਾ ਜੀ।
ਨਹੀਂ, ਟੂਰਿਸਟ ਉਹ ਰਿਜੈਕਟ ਕਿਉਂ ਹੁੰਦਾ ਵੀਜ਼ਾ ਤੁਹਾਡਾ?
ਉਹ ਕਹਿੰਦੇ ਸੀ ਸੈਟੀਸਫਾਈ ਨਹੀਂ ਹੈਗੇ ਵੀ, ਬਸ ਉਹਨਾਂ ਦੀ ਇੱਕ ਲੈਟਰ ਆਈ ਹੁੰਦੀ ਹੈ ਜੀ ਪਾਸਪੋਰਟ ਦੇ ਨਾਲ।
ਨਹੀਂ, ਕੁਛ ਤਾਂ ਲਿਖਿਆ ਹੀ ਹੋਊਗਾ ਨਾ ਉੱਤੇ।
ਨਹੀਂ, ਮੇਰੇ ਕੋਲ ਲੈਟਰ ਵੀ ਆਹੀ ਲਿਖਿਆ ਸੀ ਅਸੀਂ ਸੈਟੀਸਫਾਈ ਨਹੀਂ ਹੈਗੇ ਬਸ, ਹੋਰ ਉਹ 'ਤੇ ਕੁਛ ਨਹੀਂ ਲਿਖਿਆ। ਉਹਦੇ 'ਤੇ ਇਹ ਹੈ ਜੀ, ਮੇਰਾ ਤਾਂ ਇੱਕੋ ਹੀ ਕਾਰਨ ਆ, ਇਹਨੇ ਪੇਪਰ ਨਹੀਂ ਮੈਨੂੰ ਨਹੀਂ ਦਿੱਤੇ ਪੇਪਰ, ਇਹਨੇ ਸਿੱਧਾ ਏਜੰਟ ਨੂੰ ਪੇਪਰ ਦਿੱਤੇ ਨੇ।
ਜੀ।
ਜਾਂ ਤਾਂ ਮੇਰੇ ਕੋਲ ਆਉਂਦੇ ਪੇਪਰ ਜੀ, ਮੈਂ ਦੇਖ ਲੈਂਦਾ ਇਹਨੇ ਕੀ ਕੀ ਲਾਏ ਨੇ। ਮੈਨੂੰ ਤਾਂ ਇਹਦੇ ਪੇਪਰ ਹੀ ਨਹੀਂ ਦਿੱਤੇ ਉਦੋਂ।
ਸਿੱਧੇ ਏਜੰਟ ਕੋਲ ਗਏ?
ਸਿੱਧੇ ਏਜੰਟ ਕੋਲ ਗਏ ਨੇ। ਮੈਨੂੰ ਜਿਹੜਾ ਸੋਹਣ ਸਿੰਘ ਸੀਗਾ ਜੀ, ਇਹੀ ਏਜੰਟ ਕੋਲ ਮੈਨੂੰ ਲੈ ਕੇ ਗਿਆ ਸੀ ਵੀ ਚੱਲ ਆ ਜਾ ਤੇਰੀ ਫਾਈਲ ਲਵਾਉਂਦੇ ਆ, ਕੁੜੀ ਨੇ ਤੈਨੂੰ ਨਹੀਂ ਡਾਕੂਮੈਂਟ ਦੇਣੇ, ਵੀ ਸਿੱਧਾ ਮੈਂ ਉੱਥੇ ਦਊਗੀ ਜਿੱਥੋਂ ਤੂੰ ਲਵਾਉਣੇ ਨੇ।
ਜੀ।
ਚਲੋ ਮੈਂ ਕਿਹਾ, ਇਹ ਸੋਹਣ ਸਿੰਘ ਕਹਿੰਦਾ ਵੀ ਮੇਰੀ ਜ਼ਿੰਮੇਵਾਰੀ ਆ ਵੀ ਮੈਂ ਤੈਨੂੰ ਐਫੀਡੈਵਿਟ ਦਿੱਤਾ ਵੀ ਤੂੰ ਚੱਲ ਮੇਰੇ ਨਾਲ।
ਜੀ। ਜੀ।
ਮੈਂ ਕਿਹਾ ਚਲੋ ਜੀ ਚੱਲੀਏ। ਉਸ ਤੋਂ ਬਾਅਦ ਜਦੋਂ ਫਾਈਲ ਰਿਜੈਕਟ ਹੋ ਗਈ ਜੀ, ਮੈਂ ਫੇਰ SSP ਸਾਹਿਬ ਦੇ ਪੇਸ਼ ਹੁੰਦਾ।
ਮੈਂ ਕਿਹਾ ਸਰ ਮੈਨੂੰ ਆਹ ਦਿੱਤਾ ਸੀਗਾ ਜੀ, ਮੇਰਾ ਇਹ ਬਣਦਾ ਹੱਕ ਦਵਾ ਦਿਓ।
ਜੀ।
ਮੈਨੂੰ SSP ਸਾਹਿਬ ਨੇ ਮੇਰੀ ਇਨਕੁਆਇਰੀ ਡਿਪਟੀ ਸਾਹਿਬ ਦੇ ਰੈਕੋਰਡ ਭੇਜਤੀ ਜੀ।
ਹੂੰ।
ਉੱਥੇ ਇਹਨਾਂ ਨੂੰ ਸੋਹਣ ਸਿੰਘ ਨੂੰ ਸੱਦਾ ਬੁਲਾਇਆ।
ਜੀ।
ਸੋਹਣ ਸਿੰਘ ਜੀ ਕਹਿੰਦੇ ਜੀ, ਪਹਿਲਾਂ ਤਾਂ ਇਹ ਮੇਰੀ ਗੱਲ ਮੰਨਦੇ ਸੀਗੇ, ਕਹਿੰਦੇ ਹੁਣ ਅਸੀਂ ਕੁੜੀ ਵਾਲੇ ਮੈਨੂੰ ਰਾਹ ਨਹੀਂ ਫੜਾ ਰਹੇ ਵੀ ਮੈਂ ਤਾਂ ਤੇਰੇ ਹੱਕ 'ਚ ਗਵਾਹੀ ਦੇ ਕੇ ਜਾਂਦਾ ਜੀ, ਮੇਤੋਂ ਗਲਤੀ ਨਾਲ ਇਹ ਐਫੀਡੇਵਿਟ ਦਿੱਤਾ ਗਿਆ।
ਹੂੰ। ਜੀ। ਹੂੰ।
ਮੈਂ ਕਿਹਾ ਸਰ ਇਹ ਕਿੱਦਾਂ ਗਲਤੀ ਨਾਲ ਕੀਤਾ ਗਿਆ?
ਹੂੰ।
ਮੈਂ ਤਾਂ ਉਹਨਾਂ ਤੇ ਕਾਰਵਾਈ ਕਰਵਾਉਂਦਾ ਸੀ ਜਦੋਂ ਮੇਰੀ 5 ਸਾਲ ਸੁਣੀ ਨਹੀਂ ਕਿਸੇ ਨੇ, ਵੀ ਤੁਸੀਂ ਜ਼ਿੰਮੇਵਾਰੀ ਲੈ ਕੇ ਤੁਸੀਂ ਉਹਨਾਂ ਨੂੰ ਬਚਾਉਣਾ ਚਾਹੁੰਦੇ ਹੋ, ਵੀ ਜੇ ਤੁਸੀਂ ਜ਼ਿੰਮੇਵਾਰੀ ਲਈ ਹੈ ਤਾਂ ਮੇਰਾ ਪੂਰਾ ਕਰੋ।
ਜੀ। ਹੂੰ। ਹੂੰ।
ਫਿਰ ਉਹ ਡਿਪਟੀ ਸਾਹਿਬ ਦੇ ਜੀ ਮੇਰੇ ਹੱਕ 'ਚ ਬਿਆਨ ਦੇ ਗਏ ਸੀ ਸੋਹਣ ਸਿੰਘ।
ਜੀ।
ਇਹ ਕਹਿੰਦਾ ਜੀ ਵੀ ਕੁੜੀ ਦੀ ਮਾਂ ਭਾਈ ਕਿਸੇ ਦੇ ਆਖੇ ਨਹੀਂ ਲੱਗ ਰਹੀ, ਉਹ ਆਪਦੀਆਂ ਹੀ ਮਰਜ਼ੀਆਂ ਕਰਦੀ ਹੈ ਜਿੱਦਾਂ ਉਹਨੂੰ ਬੈਸਟ ਹੈ।
ਹੁਣ ਤੁਸੀਂ ਚਾਹੁੰਦੇ ਹੋ ਕਿ ਕਾਰਵਾਈ ਹੋਣੀ ਚਾਹੀਦੀ ਹੈ, ਤੁਹਾਨੂੰ ਇਨਸਾਫ ਮਿਲਣਾ ਚਾਹੀਦਾ।
ਮੈਂ ਤਾਂ ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ ਮੇਰੇ ਫਾਦਰ ਔਰ ਮਦਰ ਨੂੰ, ਜਿਨ੍ਹਾਂ ਨੇ ਇੰਨੇ ਸਾਲ ਆਪਣੇ, ਇਹ ਵੀ ਅਪਸੈਟ ਹੋ ਜਾਂਦੇ ਸੀ ਕਈ ਵਾਰੀ।
ਤੁਸੀਂ ਵੀ ਡਿਪਰੈਸ਼ਨ ਚਲੇ ਗਏ ਸੀ?
ਮੈਂ 6 ਮਹੀਨੇ ਦਵਾਈ ਖਾਧੀ ਹੈ ਜੀ, ਲੁਧਿਆਣੇ ਤੋਂ ਖਾਧੀ ਆ। ਮੈਂ ਜਿਨ੍ਹਾਂ ਦੇ ਜੌਬ ਕਰਦਾ ਜੀ, ਉਹਨਾਂ ਨੇ ਦਵਾਈ ਦਵਾਈ ਆ ਮੈਨੂੰ।
ਜੀ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜਗਰੂਪ ਬਾਈ ਸਮਾਂ ਦੇਣ ਲਈ। ਲਓ ਜੀ, ਇਹ ਸੀ ਜਗਰੂਪ ਸਿੰਘ ਜਿਸ ਦੀ ਇਹ ਕਹਾਣੀ ਤੁਸੀਂ ਸੁਣੀ ਹੈ। ਇਹ ਜਗਰੂਪ ਦਾ ਪੱਖ ਹੈ, ਕੁੜੀ ਵਾਲਾ ਪੱਖ ਅਜੇ ਸਾਹਮਣੇ ਆਉਣਾਗਾ ਕਿ ਕੀ, ਕਿਉਂਕਿ ਗੱਲਾਂ ਸੁਣਨ ਨੂੰ ਮਿਲ ਰਹੀਆਂ ਕਿ ਕੁੱਟਮਾਰ ਹੁੰਦੀ ਸੀ, ਮਾਨਸਿਕ ਤੌਰ ਤੇ ਪਰੇਸ਼ਾਨ ਹੁੰਦੇ ਸੀ। ਇਹ ਗੱਲ ਕੀ ਨਿਕਲਦੀ ਹੈ, ਪਰ ਇਹ ਘਟਨਾਵਾਂ ਦਿਨ ਪ੍ਰਤੀ ਦਿਨ ਵੱਧਦੀਆਂ ਜਾਂਦੀਆਂ ਨੇ। ਸੋਚਣਾ ਸਾਡੇ ਸਮਾਜ ਨੂੰ ਪੈਣਾ ਹੈਗਾ। ਦੇਖਦੇ ਰਹੋ SMTV, cameraman Gurvinder ਦੇ ਨਾਲ ਹੈਪੀ ਭਗਤਾ।